3 ਸਾਲ ਪਹਿਲਾਂ ਨਾ ਮੈਨੂੰ ਨਹੀਂ ਪਤਾ ਸੀਗਾ ਕਿ ਇੰਨਾ ਭਿਆਨਕ ਤਰੀਕੇ ਦੇ ਨਾਲ ਇੱਥੇ ਇਹ ਲੋਕ ਧਰਮ ਪਰਿਵਰਤਨ ਕਰ ਰਹੇ, ਕਰਮ ਪਰਿਵਰਤਨ ਕਰਕੇ, ਮਾਈਂਡ ਵਾਸ਼ ਕਰਕੇ। ਇਹ ਮੈਨੂੰ ਨਹੀਂ ਪਤਾ ਸੀ। ਮੈਂ ਅਨਪੋਲ ਬੰਦਾ ਸੀਗੀ। ਮੈਂ ਸੋਸ਼ਲ ਮੀਡੀਆ 'ਚ ਵੀਡੀਓ ਬਣਾ ਦਿੱਤੀ ਕਿ ਭਾਈ ਮੇਰੇ ਨਾਲ ਆ ਕੰਮ ਹੋ ਰਿਹਾ, ਮੈਨੂੰ ਗੁਰਦੁਆਰਾ ਸਾਹਿਬ ਦੇ ਬਾਰੇ ਸਾਡੇ ਇਦਾਂ ਬੋਲਿਆ ਜਾ ਰਿਹਾ। ਇਹਨਾਂ ਨੇ ਕੀ ਕੀਤਾ, ਰਮਨਦੀਪ ਮੰਗੂਮਾਟ, ਤੁਸੀਂ ਵੀਰ ਜੀ ਸੁਣਿਆ ਹੋਊਗਾ ਨਾ, ਰਮਨਦੀਪ ਮੰਗੂਮਾਟ ਨਾਲ ਮਿਲ ਕੇ ਅੰਕੁਰ ਨਰੂਲਾ ਦੇ ਬੰਦਿਆਂ ਨੇ ਮੇਰੇ ਉੱਪਰ ਪਰਚਾ ਕਰਾ ਦਿੱਤਾ। ਇਹਨਾਂ ਨੇ ਗੁੰਮਰਾਹ ਕਰਕੇ ਵੀਡੀਓ ਨੂੰ ਕੱਟ ਕੇ ਉਸ ਤੋਂ ਬਾਅਦ ਮੇਰੇ ਉੱਪਰ ਇਹਨਾਂ ਨੇ ਨਜਾਇਜ਼ ਪਰਚੇ ਪਾਏ।
ਪਰ ਜਲੰਧਰ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਦੋਂ ਪ੍ਰੈਸ ਕਾਨਫਰੰਸ ਦੌਰਾਨ ਮੰਗੂ ਮੱਠ ਆਇਆ ਸੀਗਾ, ਉਹ ਉਦੋਂ ਕੀ ਰੌਲਾ ਹੋਇਆ ਸੀ?
ਰਮਨਦੀਪ ਦੇ ਆਉਣ ਤੋਂ ਬਾਅਦ ਅੰਕੁਰ ਨਰੂਲਾ ਨੇ ਭੇਜਿਆ ਸੀ ਰਮਨਦੀਪ ਨੂੰ, ਕਿਉਂਕਿ ਮੈਂ ਪ੍ਰੂਫ ਹਾਈਲਾਈਟ ਕਰਤਾ ਸੀ ਕਿ ਰਮਨਦੀਪ ਖੜਾ ਹੈ ਅੰਕੁਰ ਦੇ ਬੰਦਿਆਂ ਦੇ ਨਾਲ, ਠੀਕ ਹੈ। ਮੈਂ ਵੀਡੀਓ ਕਾਨਫਰੰਸ 'ਚ ਦਿਖਾ ਦਿੱਤੀ ਸੀਗੀ, ਠੀਕ ਹੈ। ਇਹਨਾਂ ਨੂੰ ਪੈ ਗਿਆ ਸੀ ਡਰ, ਉੱਥੋਂ ਮੈਨੂੰ ਇਹਨਾਂ ਨੇ ਬੈਨ ਕਰਤਾ, ਠੀਕ ਹੈ। ਪੰਜਾਬ ਪ੍ਰੈਸ ਕਲੱਬ ਜਲੰਧਰ ਵਿੱਚ ਮੈਂ ਬੈਨ ਆ ਕਿਉਂਕਿ ਰਮਨਦੀਪ ਆ ਗਿਆ ਸੀ, ਕਿਉਂਕਿ ਉਹ ਗੈਂਗਸਟਰ ਸੀਗਾ ਨਾ, ਠੀਕ ਹੈ ਨਾ। ਮੈਂ ਇੱਕ ਕੁੜੀ ਸੱਚ ਤੁਹਾਨੂੰ ਸਾਰਿਆਂ ਨੂੰ, ਕਿਹਦੇ ਤੋਂ ਮੈਂ ਪੈਸਾ ਲੈ ਕੇ ਉੱਥੇ ਖੜੀ ਹੋਈ? ਮੈਨੂੰ ਦੱਸਿਆ ਜਾਂਦਾ ਹੈ ਕਿ ਮੈਂ ਪੈਸੇ ਮੰਗਦੀ ਆ ਅੰਕੁਰ ਨਰੂਲਾ ਮਿਨਿਸਟਰੀ ਤੋਂ। ਮੈਂ ਇਹ ਤੋਂ ਪੁੱਛਣਾ ਚਾਹੁੰਦੀ, 3 ਸਾਲ ਤੋਂ ਮੈਂ ਲੜਨ ਦੀ ਹਾਂ, 3 ਸਾਲ ਤੋਂ ਮੈਂ ਅੰਕੁਰ ਨਹੀਂ, ਕੋਈ ਤਾਂ ਮੇਰੀ ਵੀਡੀਓ ਹੋਣੀ ਜਿਹਦੀ ਬਾਂਹ ਟੁੱਟੀ ਸੀ, ਜਿਹਦਾ ਡਿਸਪਿਊਟ ਚੱਲ ਰਿਹਾ ਸੀ, ਉਹਨੇ ਮੰਗੇ ਹੋਣੇ ਕਿ ਭਾਈ ਮੇਰੀ ਛੱਤ ਚੋਣ ਦੀ ਆ, ਮੇਰੀ ਤਕਲੀਫ ਆ, ਉਹਨੇ ਮੰਗੇ ਹੋਣੇ। ਮੇਰਾ ਨਾਮ ਪਤਾ ਨਹੀਂ ਹਾਂ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਚੜਦਾ ਆਇਆ, ਮੈਨੂੰ ਜੇਲਾਂ ਪਰ ਜੇਲਾਂ। ਮੈਨੂੰ ਤਾਂ ਪਤਾ ਭਾਜੀ, ਮੈਨੂੰ ਪਰਵਾਨਾ ਵੀ ਨਹੀਂ ਦਿੱਤਾ ਜਾਂਦਾ ਸੀਗਾ, ਜੇਲ੍ਹ ਭੇਜਣ ਤੋਂ ਪਹਿਲਾਂ ਪਰਵਾਨਾ ਵੀ ਨਹੀਂ, ਸਿੱਧਾ ਚੱਕ, ਵਨੀਤ ਕੌਰ ਤਾਂ ਗੈਂਗਸਟਰ ਸੀ, ਚੱਕ ਕੇ ਡਾਟ ਅੰਦਰ। ਹੁਣ ਇਹਨਾਂ ਨੇ ਮੈਨੂੰ 3 ਮਾਰਚ ਦੇ ਵਿੱਚ ਆਰਟੀਆਈ ਰਿਪੋਰਟ ਹੈ, ਓਰੀਜਨਲ ਆਰਟੀਆਈ ਰਿਪੋਰਟ, ਮੈਂ ਕੋਈ ਝੂਠ ਨਹੀਂ ਮਾਰਦੀ। ਜਿਹੜੇ ਲੋਕੀ ਮੈਨੂੰ ਪਾਗਲ ਘੋਸ਼ਿਤ ਕਰਨਾ ਚਾਹੁੰਦੇ ਨਾ ਭਾਜੀ, ਮੈਂ ਝੂਠ ਨਹੀਂ ਬੋਲੀ, ਓਰੀਜਨਲ ਆਰਟੀਆਈ ਰਿਪੋਰਟ ਦੇਖੋ ਇਹਨਾਂ ਨੇ ਕੀ ਕੀਤਾ। ਤੁਹਾਨੂੰ ਅੱਜ ਇੱਥੋਂ ਪਤਾ ਲੱਗ ਜੂਗਾ ਧਰਮ ਪਰਿਵਰਤਨ ਕਿੱਦਾਂ ਹੁੰਦਾ। ਆ ਦੇਖੋ ਭਾਜੀ, ਅੰਕੁਰ ਨਰੂਲਾ ਦੇ ਬੰਦਿਆਂ ਨੇ ਮੇਰੇ ਉੱਪਰ ਪਰਚਾ ਕੀਤਾ, ਠੀਕ ਹੈ, ਜਤਿੰਦਰ ਗੌਰਵ ਨੇ, ਠੀਕ ਹੈ, ਗੌਰਵ ਮਸੀਹ ਜਿਹੜਾ ਹੈਗਾ, ਵਿੱਕੀ ਗੋਲਡ, ਲੂਕਸ ਮਸੀਹ, ਠੀਕ ਹੈ, ਹੋਰ ਕੀ ਕਹਿੰਦੇ ਰਾਜਦੀਪ ਕੌਰ, ਨਾਮ ਕਿਹੜਾ, ਰਾਜਦੀਪ ਕੌਰ, ਅੰਕੁਰ ਨਰੂਲਾ ਮਿਨਿਸਟਰੀ, ਠੀਕ ਹੈ ਨਾ।
ਜੋ ਉਹਨਾਂ ਦੀ ਜਲੰਧਰ ਦੇ ਵਿੱਚ ਹੈਗੀ?
ਹਾਂਜੀ, ਜਲੰਧਰ ਵਿੱਚ ਸਾਈਨ ਐਂਡ ਵੰਡਰ ਨਾਮ ਤੇ ਇਹਦਾ ਡੇਰਾ ਹੈਗਾ। ਇਹ ਸੋਨੀਆ, ਹੋਰ ਵੀ ਕੁੜੀਆਂ ਹੈਗੀਆਂ ਭਾਜੀ ਇਹਦੇ ਵਿੱਚ, ਪਰਵੇਸ਼ ਕੁਮਾਰੀ, ਮਤਲਬ ਹਿੰਦੂ ਕੁੜੀਆਂ, ਸਿੱਖ ਕੁੜੀਆਂ, ਇਹਨਾਂ ਨੂੰ ਇਹਨਾਂ ਦਾ ਦਿਮਾਗ ਪਰਿਵਰਤਿਤ ਕਰਕੇ ਇਹਨਾਂ ਨੇ ਮੇਰਾ ਕੀ ਦੇਖ ਕੇ ਇਹਨਾਂ ਨੇ ਮੇਰੇ ਉੱਪਰ ਪਰਚਾ ਕਟਵਾਇਆ। ਔਰ ਸਭ ਤੋਂ ਵੱਡੀ ਗੱਲ ਆ ਦੇਖੋ ਭਾਜੀ, ਪੁਲਿਸ ਦੀ ਰਿਪੋਰਟ, ਇਹ ਤਾਂ ਨਹੀਂ ਝੂਠੀ ਹੋਗੀ। ਵਨੀਤ ਕੌਰ ਲਾਦੇਨ ਦੀ ਭੈਣ ਹੈ, ਅੰਕੁਰ ਨਰੂਲਾ ਕਹਿੰਦਾ ਵਨੀਤ ਕੌਰ ਬਦਚਲਨ ਔਰਤ ਹੈ, ਵਨੀਤ ਕੌਰ ਰਾਤਾਂ ਨੂੰ ਮੁੰਡਿਆਂ ਨਾਲ ਸੌਂਦੀ। ਭਾਜੀ ਮੈਂ ਨਹੀਂ, ਮੈਂ ਸਿੱਖਾਂ ਦਾ ਬੱਚਾ ਹੈ, ਮੈਂ ਆਪਣੇ ਗੁਰਦੁਆਰਾ ਸਾਹਿਬ ਬਾਰੇ ਨਹੀਂ ਸੁਣਨਾ।
ਰਮਨਦੀਪ ਮੰਗੂ ਮੱਟ ਜਿਹੜਾ ਆ, ਉਹਦਾ ਇਹ ਭੈਣ ਨਾਲ ਦੁਸ਼ਮਣੀ ਕਿੱਥੋਂ ਪੈਂਦੀ ਆ? ਉਹ ਭੈਣ ਕਹਿ ਰਹੀ ਕਿ ਅੰਕੁਰ ਨਰੂਲਾ ਦੇ ਹੱਕ 'ਚ ਹੈਗਾ ਰਮਨਦੀਪ ਮੰਗੂ ਮੱਠ।
ਦੇਖੋ ਜੀ, ਜਿਹੜਾ ਮੰਗੂ ਮੱਠ ਆ ਨਾ, ਉਹ ਤਾਂ ਹੈ ਹੀ ਦਲਾਲ ਬੰਦਾ ਸੀ। ਉਹਦਾ ਇੱਕ ਜਦੋਂ ਉਹਨੂੰ ਮੂੰਹ ਚੱਕਿਆ ਤੁਰ ਪਿਆ। ਸੱਚ ਗੱਲ ਤਾਂ ਕਦੀ ਉਹਨੇ ਸੋਚੀ ਵੀ ਨਹੀਂ ਹੈਗੀ। ਜਦੋਂ ਉਹਨੂੰ ਦਾਣਾ ਮਿਲ ਗਿਆ ਬਸ ਉਧਰ ਨੂੰ ਤੁਰ ਪੈਣਾ, ਇਹ ਨਹੀਂ ਵੇਖਣਾ ਵੀ ਸੱਚ ਹੈ ਜਾਂ ਇਹ ਝੂਠ ਹੈ।
ਰਮਨਦੀਪ ਮੰਗੂ ਮੱਟ ਤੇ ਸਵਾਲ ਵੀ ਬੜੇ ਚੁੱਕੇ ਗਏ ਸੀਗੇ ਕਿ ਉਹ ਚਿੱਟਾ ਵੀ ਲਾਉਂਦਾ ਆ, ਉਹ ਚਿੱਟਾ ਵੇਚਦਾ ਵੀ ਆ, ਫਿਰ ਸਿੱਖ ਜਥੇਬੰਦੀਆਂ ਨੇ ਉਹਦਾ ਵਿਰੋਧ ਕਿਉਂ ਨਹੀਂ ਕੀਤਾ?
ਦੇਖੋ ਜੀ, ਜਿਹੜੇ ਬੰਦੇ ਚੰਗੇ ਅੱਛੇ ਇਨਸਾਨ ਹੁੰਦੇ ਨਾ ਗੁਰੂ ਪਿਆਰਿਓ, ਉਹ ਕਦੇ ਵੀ ਚਿੱਕੜ 'ਚ ਵੱਟਾ ਨਹੀਂ ਮਾਰਦੇ, ਉਹ ਚਿੱਕੜ ਆ।
ਜੀ,
ਫਿਰ ਇਹ ਕਿੱਦਾਂ ਦਾ ਵਿਕਟ ਕਰਾਇਆ, ਇਹ ਕਿਹੜੀ ਟੀਚਿੰਗ ਦੇ ਰਿਹਾ? ਹੁਣ ਕਹਿੰਦਾ ਬਾਈਬਲ ਕਹਿ ਰਹੀ ਆ, ਬਾਈਬਲ ਕਹਿੰਦੀ ਆ ਲੰਗਰ ਪ੍ਰਸ਼ਾਦ ਨਹੀਂ ਛਾਣਾ। ਸਿੱਖ ਕੁੜੀ ਨੂੰ ਬੋਲਿਆ ਜਾ ਰਿਹਾ ਹੈ। ਅੱਜ ਤਾਂ ਮੈਂ ਕਹਿੰਦੀ ਜਥੇਬੰਦੀਆਂ ਮੇਰੇ ਨਾਲ ਖੜੀਆਂ, ਮੈਂ ਤਾਂ ਅਵੇਅਰ ਕਰ ਦਿੱਤਾ। ਅੱਜ ਭਾਵੇਂ ਜੇਲ੍ਹ ਹੋ ਜਾਏ, ਅੱਜ ਨਹੀਂ ਡਰ ਹੋਊਗਾ। ਅੱਜ ਤੱਕ ਭਾਜੀ ਹੁੰਦਾ ਪਤਾ ਕੀ ਰਿਹਾ ਮੇਰੇ ਨਾਲ, ਮੈਂ ਇਹਨਾਂ ਨੂੰ ਇਹੀ ਅਵੇਅਰ ਕਰਨਾ ਚਾਹੁੰਦੀ ਸੀਗੀ। ਇਹਨਾਂ ਨੇ ਮੈਨੂੰ ਕਹਿਤਾ ਮੈਂ ਕ੍ਰਿਸਚਨ, ਮੈਂ ਸਿੱਖ। ਓਏ ਮੈਂ ਸਿੱਖ ਹੀ ਆ, ਕਰ ਲਿਆ ਜਥੇਬੰਦੀਆਂ ਨੇ ਮੈਨੂੰ ਚੰਗੀ ਤਰ੍ਹਾਂ ਦੇਖ ਲਿਆ, ਠੀਕ ਹੈ, ਸਾਰਾ ਟੈਸਟ ਦੇਖ ਲਿਆ, ਮੈਨੂੰ ਸਭ ਪਤਾ ਲੱਗ ਗਿਆ। ਪਰ ਤੇਰਾ ਟੈਸਟ ਵੀ ਪੁਲਿਸ ਨੇ ਦੇਖ ਕੇ ਕੱਢ ਦਿੱਤਾ ਕਿ ਤੂੰ ਕਿੱਥੇ ਤੇ ਮੈਂ ਕਿੱਥੇ। ਹੁਣ ਆਪਾਂ ਮਿਲਾਂਗੇ, ਖੜ, CBI ਤੋਂ ਕਰਵਾਉਂਗੀ ਤੇਰੀ Investigation. ਔਰ ਜੋ ਕਰੂੰਗੀ ਨਾ ਮੂੰਹ ਨਾ ਬੋਲ ਕੇ, ਅਸੀਂ ਲੀਗਲ ਕੰਮ ਨਾ, ਅਸੀਂ ਚੋਰ ਨਹੀਂ, ਅਸੀਂ ਸਿੱਖ ਆ, ਠੀਕ ਹੈ। ਅਸੀਂ ਜੋ ਕਰਦੇ ਹਿੱਕ ਠੋਕ ਕੇ ਕਰੀਦਾ, ਪਿੱਛੋਂ ਵਾਰ ਨਹੀਂ ਕਰੀਦਾ। ਤੂੰ ਕਹਿੰਦਾ ਨਾ ਤੈਨੂੰ ਮੈਂ, ਅਸੀਂ ਪਿੱਛੋਂ ਵਾਰ ਨਹੀਂ ਕਰਾਂਗੇ, ਅਸੀਂ ਸਿੱਧਾ ਕਰਾਂਗੇ। CBI ਦੀ ਟੀਮ ਮੰਗਵਾਉਂਗੀ ਇੱਥੇ, ਠੀਕ ਹੈ, ਕੜੀ ਤੋਂ ਕੜੀ। ਅਗਰ ਮੇਰਾ ਹੋਊਗਾ ਤਾਂ ਮੇਰਾ ਗਾਟਾ ਫੜਿਆ ਜਾਊਗਾ, ਮੇਰਾ ਘਰ ਫੜੋ, ਜੇ ਤੁਹਾਡਾ ਹੋਊਗਾ ਤਾਂ ਤੁਸੀਂ ਆਪਣਾ ਸਮਝ ਲਿਓ। ਓਏ ਅੰਕੁਰ ਨਰੂਲਾ, ਤੂੰ ਮੈਨੂੰ ਸਿੱਧੀ ਇੱਕ ਗੱਲ ਦੱਸ, ਤੂੰ ਇਸ RTI report ਦੇ ਬਾਰੇ ਕੁਝ ਕਿਉਂ ਨਹੀਂ ਬੋਲਿਆ? ਮੈਂ ਤੇਜ਼ਾਬ ਸੁੱਟਿਆ ਸੀ, ਗੌਰਵ ਮਸੀਹ ਨੇ ਕੰਪਲੇਨ ਦਿੱਤੀ ਸੀਗੀ, ਠੀਕ ਹੈ, ਗੌਰਵ ਮਸੀਹ ਨੇ ਕੰਪਲੇਨ ਦਿੱਤੀ ਸੀਗੀ, ਵਿੱਕੀ ਗੋਲਡ ਨੇ ਕੰਪਲੇਨ ਦਿੱਤੀ ਸੀ, ਲੂਕਸ ਮਸੀਹ ਨੇ ਦਿੱਤੀ ਸੀ, ਰਾਜਦੀਪ ਕੌਰ ਨੇ ਕੰਮ ਕੀਤਾ, ਪਰਵੇਸ਼ ਕੁਮਾਰੀ ਤੋਂ ਤੁਸੀਂ ਇਹ ਕੰਮ ਕਰਵਾਇਆ, ਸੋਨੀਆ ਤੋਂ ਇਹ ਕੰਮ ਕਰਵਾਇਆ, ਉਹਦੀ ਗੱਲ ਕਿਉਂ ਨਹੀਂ ਚੱਕੀ? ਕੈਰੈਕਟਰ 'ਚ ਉਂਗਲੀਆਂ ਬਹੁਤ ਦਿਖਾਈਆਂ ਤੁਸੀਂ। ਜੇ ਮੇਰੇ ਨਾਲ ਵੀਰ ਭਰਾ ਕੋਈ ਖੜਾ ਹੋ ਜਾਂਦਾ, ਤੂੰ ਸੁੱਤੀ ਆ। ਉਹ ਸਾਰੇ ਐਜੂਕੇਟਡ ਆ, ਅਨਪੜ੍ਹ ਨਹੀਂ। ਤੇਰੀਆਂ ਬੀਬੀਆਂ ਜਿਹੜੀਆਂ ਘੁੰਮਦੀਆਂ ਉੱਦਾਂ ਦੀ ਨਹੀਂ ਆ, ਜਿਹੜੀਆਂ ਤੂੰ ਲੈ ਕੇ ਘੁੰਮਦਾ ਨਾ, ਉਹ ਸਿਰ ਨਹੀਂ ਆ ਉੱਦਾਂ ਦਾ, ਮੇਰਾ ਸਿਰ ਨਹੀਂ ਹਿਲਦਾ। I am literate person, educated person and above all I am a Sikh girl. ਮੈਨੂੰ ਤਰਸ ਆਉਂਦਾ ਇਸ ਰਾਜਦੀਪ ਕੌਰ ਦੀ ਕੁੜੀ, ਅੱਜ ਕੁੜੀ ਤੂੰ ਕੌਰ ਹੋ ਕੇ ਨਾ ਇੱਕ ਕੌਰ ਨੂੰ ਤੂੰ ਫਾਹਾ ਲਾਉਣ ਦੀ ਕੋਸ਼ਿਸ਼ ਕੀਤੀ। ਤੂੰ ਝੂਠਾ ਅੰਕੁਰ ਦੇ ਕਹਿਣ 'ਚ, ਤੂੰ ਗੌਰਵ ਮਸੀਹ ਦੇ ਕਹਿਣ 'ਚ, ਤੂੰ ਸੋਨੀਆ ਪਰਵੇਸ਼ ਇਹਨਾਂ ਦੇ ਕਹਿਣ 'ਚ, ਠੀਕ ਹੈ, ਵਿੱਕੀ ਗੋਲਡ ਦੇ ਕਹਿਣ 'ਚ ਤੂੰ ਆਪਣਾ ਜ਼ਮੀਰ ਵੇਚ ਦਿੱਤਾ। ਲਾਨਤ ਆ ਤੇਰੇ ਉੱਪਰ। ਪਿੱਛੇ ਜੇ ਆ ਇੱਕ ਕੁੱਲੜ ਪੀਜ਼ਾ ਕਪਲ ਸੁਣਿਆ ਹੋਣਾ, ਵਿਵਾਦ 'ਚ ਸੀ, ਕਿਉਂਕਿ ਇਹਨੂੰ ਸਪੋਰਟ ਪਤਾ ਕੌਣ ਕਰਨ ਦਿਆ ਸੀ?
ਤੁਸੀਂ ਉਹ ਵੀ ਵਿਵਾਦ ਦੇ ਵਿੱਚ ਸੀ।
ਅੰਕੁਰ ਨਰੂਲਾ। ਅੰਕੁਰ ਨਰੂਲਾ ਪਹਿਲਾ ਸ਼ਖਸ ਸੀ ਜਿਹੜਾ ਕਹਿੰਦਾ ਸੀ ਮੈਨੂੰ ਪਰਮਾਤਮਾ ਦੀ ਆਤਮਾ ਦੱਸਦੀ ਆ ਕਿ ਇਹ ਬੰਦੇ ਨਾ ਇਹਨਾਂ ਨੂੰ ਸਪੋਰਟ ਕਰੋ। ਠੀਕ ਹੈ ਭਾਜੀ, ਅੱਜ ਮੈਂ ਤੁਹਾਨੂੰ ਕਹਿੰਦੀ ਆ, ਉਹ ਆ ਕੱਲੀ ਕੁੜੀ ਬੈਠੀ ਸੀ DC office ਦੇ ਬਾਹਰ ਕਿ ਅੰਕੁਰ ਨਰੂਲਾ ਆਪਣੀ ਅਸ਼ਲੀਲਤਾ ਬੰਦ ਕਰ। ਕੁੱਲੜ ਪੀਜ਼ਾ ਵਾਲੇ ਕਪਲ ਵਾਲੀ ਦੀ ਨਾ ਮਾਂ ਨੇ ਪਤਾ ਕੀ ਬਿਆਨ ਦਿੱਤਾ ਸੀਗਾ ਕਿ 70% ਆਦਮੀ ਤੀਵੀਂ ਇੱਦਾਂ ਦਾ ਹੀ ਕਰਦੇ ਆ। ਠੀਕ ਹੈ, ਮੈਂ ਕੱਲੀ ਕੁੜੀ ਰਾਤ ਨੂੰ ਬਹਿ ਗਈ ਸੀ DC office ਦੇ ਬਾਹਰ ਕਿ ਇਹਨਾਂ ਦਾ ਆਹ ਚੀਜ਼ ਬੰਦ ਕਰੋ। ਪਤਾ ਭਾਜੀ ਮੈਨੂੰ ਉੱਥੋਂ ਚੱਕ ਕੇ, ਤੁਹਾਨੂੰ ਪਤਾ ਮੈਨੂੰ ਕਿੰਨੀ ਬੇਰਹਿਮੀ ਦੇ ਨਾਲ ਮਾਰ ਕੁੱਟ ਕੇ, ਮੇਰੀ ਨਹੀਂ ਸੁਣ ਕੇ ਇਹਨਾਂ ਨੇ ਮੈਨੂੰ ਜੇਲਾਂ ਕਰਾਈਆਂ, ਪਰ ਮੈਂ ਡਰੀ ਨਹੀਂ।
ਅਕਸਰ ਵਿਵਾਦਾਂ ਦੇ ਵਿੱਚ ਰਹਿਣ ਵਾਲੇ ਭੈਣ ਵਨੀਤ ਕੌਰ ਅੱਜ ਇੱਥੇ ਅੰਮ੍ਰਿਤਸਰ ਪਹੁੰਚੇ ਨੇ। ਪਿਛਲੇ 3 ਸਾਲ ਤੋਂ ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈਗੀ ਆ। ਸੋ ਗੱਲਬਾਤ ਕਰਦੇ ਹਾਂ ਕਿੱਥੋਂ ਇਹ ਸ਼ੁਰੂਆਤ ਹੋਈ, ਕਿਉਂ ਉਸ ਧਰਮ ਦੇ ਵਿਅਕਤੀ ਨਾਲ ਇੰਨਾ ਰੋਸ ਜਿਹੜਾ ਹੈ ਉਹ ਆਪਣੇ ਮਨ ਦੇ ਵਿੱਚ ਭਰ ਕੇ ਬੈਠੇ ਹੋਏ ਨੇ। ਗੱਲਬਾਤ ਕਰਦੇ ਹਾਂ। ਭੈਣੇ ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਸ਼ੁਰੂਆਤ ਕਿੱਥੋਂ ਹੋਈ? ਅੰਕੁਰ ਨਰੂਲਾ ਦੇ ਖਿਲਾਫ 3 ਸਾਲ ਹੋ ਗਏ ਤੁਸੀਂ ਲੜਾਈ ਲੜ ਰਹੇ ਹੋ। ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਝੂਠੇ ਪਰਚੇ ਤੁਹਾਡੇ ਤੇ ਪਾਏ ਗਏ ਨੇ, ਦੋ ਵਾਰ ਜੇਲ੍ਹ ਵੀ ਤੁਸੀਂ ਹੋ ਆਏ ਹੋ। ਸੋ ਇਹ ਸ਼ੁਰੂਆਤ ਕਿੱਥੋਂ ਹੋਈ, ਕਿਵੇਂ ਤੁਹਾਡਾ ਅੰਕੁਰ ਨਰੂਲਾ ਨਾਲ ਜਿਹੜਾ ਇਹ ਡਿਸਪਿਊਟ ਹੁੰਦਾ ਹੈ?
ਵੀਰ ਜੀ, ਪਹਿਲੀ ਗੱਲ ਤਾਂ ਮੈਂ ਇੰਡੀਅਨ ਰੈੱਡ ਕਰਾਸ ਸੁਸਾਇਟੀ ਦਾ ਸਰਟੀਫਾਈਡ ਮੈਡੀਕਲ ਰਿਸਪੌਂਡਰ ਹੈ, ਠੀਕ ਹੈ। ਮੈਂ ਮਤਲਬ ਡਾਕਟਰ ਤੋਂ ਵੀ ਪਹਿਲਾਂ ਮੈਨੂੰ ਰਾਈਟਸ ਆ, ਮਤਲਬ ਮੈਨੂੰ ਸੰਵਿਧਾਨ ਨੇ ਇਜਾਜ਼ਤ ਦਿੱਤੀ ਹੋਈ ਆ, ਪਾਰਲੀਮੈਂਟ ਤੋਂ ਆਥੋਰਾਈਜ਼ਡ ਹੈ, ਠੀਕ ਹੈ। ਮੈਂ ਕਿਸੇ ਨੂੰ ਵੀ ਤਕਲੀਫ ਹੋਵੇ ਨਾ, ਮੈਂ ਭੱਜ ਕੇ ਉਹਦੀ ਮਦਦ ਕਰ ਸਕਦੀ ਹਾਂ। ਕਿਸੇ ਦਾ ਹੱਥ ਟੁੱਟੇ, ਪੈਰ ਟੁੱਟੇ, ਕੋਈ ਵੀ ਕਿਸੇ ਵੀ ਤਰੀਕੇ ਦੀ ਉਹਨੂੰ ਫਸਟ ਏਡ ਦੀ ਜ਼ਰੂਰਤ ਹੋਵੇ, I can go and I can help there, ਠੀਕ ਹੈ। ਜਦੋਂ ਮੈਨੂੰ ਇੱਕ ਕਾਲ ਆਉਂਦਾ ਹੈ ਕਿ ਇੱਕ ਸ਼ਖਸ ਜਿਹੜਾ ਕਿ ਕ੍ਰਿਸਚਨ ਜਾਤ ਦਾ ਹੈਗਾ, ਉਹਦੀ ਬਾਂਹ ਟੁੱਟ ਗਈ ਹੈ, ਠੀਕ ਹੈ, ਉਹਦਾ ਨੈਸ਼ਨਲ ਹਿਊਮਨ ਰਾਈਟਸ ਦੇ ਬਾਹਰ, ਮਤਲਬ ਨੈਸ਼ਨਲ ਹਿਊਮਨ ਰਾਈਟਸ 'ਚ ਕੇਸ ਲੱਗੇ ਹੋਏ ਆ, ਤਾਂ ਫਿਰ ਮੈਂ ਔਰ ਮੇਰੇ ਨਾਲ ਇੱਕ ਵੀਰ ਦਲਜੀਤ ਮਾਨ ਤੇ ਭੈਣ ਕਮਲਜੀਤ ਕੌਰ, ਅਸੀਂ ਤਿੰਨ ਜਾਣਿਆਂ ਨੇ ਉਸ ਵੀਰ ਦੀ ਆਵਾਜ਼ ਚੱਕੀ ਸੀ ਕਿ ਤੁਸੀਂ ਮਨੇ ਅੰਕੁਰ ਨਰੂਲਾ ਨੇ ਉਹਦੀ ਬਾਂਹ ਤੋੜਵਾ ਦਿੱਤੀ, ਠੀਕ ਹੈ, ਤੇ ਉਹਦੇ ਬੀਵੀ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ। ਔਰ ਜਦੋਂ ਕਿਸੇ ਦੀ ਬਾਂਹ ਟੁੱਟ ਜਾਂਦੀ ਹੈ ਤਾਂ ਉਹਦੇ ਮਤਲਬ ਪ੍ਰੋਬਲਮ ਤਾਂ ਆਉਂਦੀ ਹੈ ਨਾ, ਠੀਕ ਹੈ ਨਾ। ਤਾਂ ਇਹਦੀ ਮੈਂ ਆਵਾਜ਼ ਚੱਕੀ ਸੀ, ਤਾਂ ਫਿਰ ਉਹਦਾ ਡਿਸਪਿਊਟ ਚੱਲ ਰਿਹਾ ਸੀ ਅੰਕੁਰ ਨਰੂਲਾ ਨਾਲ, ਉਹਨਾਂ ਨੇ ਮੇਰੇ ਉੱਪਰ ਪਰਚਾ ਕਰ ਦਿੱਤਾ। ਔਰ ਪਰਚਾ ਦੀ ਤਰੀਕਾ ਜਿਹੜਾ ਕੀਤਾ ਸੀਗਾ ਨਾ, ਮੈਂ ਰਿਹਾਇਸ਼ ਕੀਤੀ ਸੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ, ਕਿਉਂਕਿ ਮੈਂ ਸਿੱਖਾਂ ਦਾ ਬੱਚਾ ਹੈ ਤੇ ਮੈਂ ਗੁਰਦੁਆਰਾ ਸਾਹਿਬ 'ਚ ਹੀ ਰਿਹਾਇਸ਼ ਕਰਨੀ ਸੀ, ਮੈਂ ਕੋਈ ਇੱਧਰ ਉੱਧਰ ਤਾਂ ਰਿਹਾਇਸ਼ ਕਰਨੀ ਨਹੀਂ ਸੀ। ਮੈਂ ਬੰਗਲਾ ਸਾਹਿਬ ਗੁਰਦੁਆਰੇ 'ਚ ਜਦੋਂ ਰਿਹਾਇਸ਼ ਕੀਤੀ ਤਾਂ ਮੈਨੂੰ ਗੰਦੇ ਕਮੈਂਟ ਉੱਥੇ ਪਾਏ। ਸਾਰੀ ਨੈਸ਼ਨਲ ਹਿਊਮਨ ਰਾਈਟਸ ਦਿੱਲੀ ਦੇਖ ਰਹੀ ਸੀਗੀ ਕਿ ਥੱਲੇ ਧਰਨਾ ਲੱਗਾ ਹੋਇਆ, 44 ਡਿਗਰੀ ਦੇ ਗਰਮੀ ਦੇ ਵਿੱਚ ਲੱਗਾ ਹੋਇਆ, ਉੱਥੇ ਮੈਨੂੰ ਦੱਸਿਆ ਜਾ ਰਿਹਾ ਸੀਗਾ ਕਿ ਮੈਂ ਸੈਕਸ ਕਰਨ ਡਈ ਹਾਂ ਬੰਗਲਾ ਸਾਹਿਬ ਗੁਰਦੁਆਰੇ 'ਚ।
ਬਿਲਕੁਲ, ਇਹ ਜ਼ਿਕਰ ਉਹਨਾਂ ਵੱਲੋਂ ਕੀਤਾ ਗਿਆ ਸੀ, ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਲਜ਼ਾਮ ਲਗਾਏ ਸੀਗੇ ਕਿ ਇਹ ਗੁਰਦੁਆਰਿਆਂ ਦੇ ਵਿੱਚ ਸੈਕਸ ਵਰਕਰ ਦਾ ਕੰਮ ਕਰਦੀ।
ਜੀ ਬਿਲਕੁਲ। ਤੇ ਫਿਰ ਮੇਰੀ ਜਦੋਂ ਆਤਮ ਸਨਮਾਨ ਨੂੰ ਠੇਸ ਪਹੁੰਚਿਆ, ਇਹ ਮੈਂ ਬਰਦਾਸ਼ਤ ਨਹੀਂ ਕਰ ਨਹੀਂ ਸਕੀ, ਕਿਉਂਕਿ ਗੁਰਦੁਆਰਾ ਸਾਹਿਬ ਨੂੰ ਇਹਨਾਂ ਨੇ ਮਾੜਾ ਕਿਹਾ ਸੀ। ਇਹ ਕਹਿੰਦੇ ਸੀਗੇ, ਕਿਉਂਕਿ 3 ਸਾਲ ਪਹਿਲਾਂ ਨਾ ਮੈਨੂੰ ਨਹੀਂ ਪਤਾ ਸੀਗਾ ਕਿ ਇੰਨਾ ਭਿਆਨਕ ਤਰੀਕੇ ਦੇ ਨਾਲ ਇੱਥੇ ਇਹ ਲੋਕ ਧਰਮ ਪਰਿਵਰਤਨ ਕਰ ਰਹੇ, ਕਰਮ ਪਰਿਵਰਤਨ ਕਰਕੇ, ਮਾਈਂਡ ਵਾਸ਼ ਕਰਕੇ, ਇਹ ਮੈਨੂੰ ਨਹੀਂ ਪਤਾ ਸੀ। ਮੈਂ ਅਨਪੋਲ ਬੰਦਾ ਸੀਗੀ, ਮੈਂ ਸੋਸ਼ਲ ਮੀਡੀਆ 'ਚ ਵੀਡੀਓ ਬਣਾ ਦਿੱਤੀ ਕਿ ਭਾਈ ਮੇਰੇ ਨਾਲ ਆਹ ਕੰਮ ਹੋ ਰਿਹਾ, ਮੈਨੂੰ ਗੁਰਦੁਆਰਾ ਸਾਹਿਬ ਦੇ ਬਾਰੇ ਸਾਡੇ ਇੱਦਾਂ ਬੋਲਿਆ ਜਾ ਰਿਹਾ। ਇਹਨਾਂ ਨੇ ਕੀ ਕੀਤਾ, ਰਮਨਦੀਪ ਮੰਗੂ ਮਾਟ, ਤੁਸੀਂ ਵੀਰ ਜੀ ਸੁਣਿਆ ਹੋਊਗਾ ਨਾ, ਰਮਨਦੀਪ ਮੰਗੂ ਮਾਟ ਨਾਲ ਮਿਲ ਕੇ ਅੰਕੁਰ ਨਰੂਲਾ ਦੇ ਬੰਦਿਆਂ ਨੇ ਮੇਰੇ ਉੱਪਰ ਪਰਚਾ ਕਰਾ ਦਿੱਤਾ। ਹੋਰ ਉਹ ਜਦੋਂ ਰਮਨਦੀਪ ਮੰਗੂ ਮਾਟ ਨਾਲ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਹੋਰ ਵੀ ਲੈ ਕੇ ਇਹਨਾਂ ਨੇ ਮੇਰੇ ਉੱਪਰ ਪਰਚਾ ਕਰਾਇਆ ਨਾ, ਉਹ ਜਥੇਬੰਦੀਆਂ ਦਾ ਅੱਜ ਮੇਰੇ ਨਾਲ ਆ, ਠੀਕ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਗੁੰਮਰਾਹ ਕਰਕੇ ਵੀਡੀਓ ਨੂੰ ਕੱਟ ਕੇ ਉਸ ਤੋਂ ਬਾਅਦ ਮੇਰੇ ਉੱਪਰ ਇਹਨਾਂ ਨੇ ਨਜਾਇਜ਼ ਪਰਚੇ ਪਾਏ।
ਇੱਕ ਵਾਰ ਜਲੰਧਰ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਦੋਂ ਪ੍ਰੈਸ ਕਾਨਫਰੰਸ ਦੌਰਾਨ ਮੰਗੂ ਮੱਠ ਆਇਆ ਸੀਗਾ, ਉਹ ਉਦੋਂ ਕੀ ਰੌਲਾ ਹੋਇਆ ਸੀਗਾ?
ਵੀਰ ਜੀ, ਉਦੋਂ ਇਦਾਂ ਹੋਇਆ ਸੀਗਾ, ਐਕਚੁਅਲੀ ਪਤਾ ਕੀ ਹੈ, ਰਮਨਦੀਪ ਦੇ ਆਉਣ ਤੋਂ ਬਾਅਦ ਅੰਕੁਰ ਨਰੂਲਾ ਨੇ ਭੇਜਿਆ ਸੀ ਰਮਨਦੀਪ ਨੂੰ, ਕਿਉਂਕਿ ਮੈਂ ਪ੍ਰੂਫ ਹਾਈਲਾਈਟ ਕਰਤਾ ਸੀ ਕਿ ਰਮਨਦੀਪ ਖੜਾ ਹੈ ਅੰਕੁਰ ਦੇ ਬੰਦਿਆਂ ਦੇ ਨਾਲ, ਠੀਕ ਹੈ। ਮੈਂ ਵੀਡੀਓ ਕਾਨਫਰੰਸ 'ਚ ਦਿਖਾ ਦਿੱਤੀ ਸੀਗੀ, ਠੀਕ ਹੈ। ਇਹਨਾਂ ਨੂੰ ਪੈ ਗਿਆ ਸੀ ਡਰ, ਉੱਥੋਂ ਮੈਨੂੰ ਇਹਨਾਂ ਨੇ ਬੈਨ ਕਰਤਾ, ਠੀਕ ਹੈ। ਪੰਜਾਬ ਪ੍ਰੈਸ ਕਲੱਬ ਜਲੰਧਰ ਵਿੱਚ ਮੈਂ ਬੈਨ ਆ ਕਿਉਂਕਿ ਰਮਨਦੀਪ ਆ ਗਿਆ ਸੀ, ਕਿਉਂਕਿ ਉਹ ਗੈਂਗਸਟਰ ਸੀਗਾ ਨਾ, ਠੀਕ ਹੈ ਨਾ। ਮੈਂ ਇੱਕ ਕੁੜੀ ਸੱਚ ਤੁਹਾਨੂੰ ਸਾਰਿਆਂ ਨੂੰ, ਕਿਹਦੇ ਤੋਂ ਮੈਂ ਪੈਸਾ ਲੈ ਕੇ ਉੱਥੇ ਖੜੀ ਹੋਈ, ਠੀਕ ਹੈ। ਅੱਜ ਵੀ ਮੇਰੀ ਕਾਨਫਰੰਸਾਂ ਅੰਮ੍ਰਿਤਸਰ ਦੇ ਵਿੱਚ ਹੁੰਦੀਆਂ ਹੈ, ਅੱਜ ਵੀ ਮੇਰੀ ਕਾਨਫਰੰਸ ਚੰਡੀਗੜ੍ਹ 'ਚ ਹੁੰਦੀਆਂ। ਮੈਂ ਕਿਹਦੇ ਤੋਂ ਪੈਸਾ ਲੈ ਲਿਆ ਵੀਰ ਜੀ, ਠੀਕ ਹੈ ਨਾ? ਮੈਨੂੰ ਦੱਸਿਆ ਜਾਂਦਾ ਹੈ ਕਿ ਮੈਂ ਪੈਸੇ ਮੰਗਦੀ ਹਾਂ ਅੰਕੁਰ ਨਰੂਲਾ ਮਿਨਿਸਟਰੀ ਤੋਂ। ਮੈਂ ਇਹ ਤੋਂ ਪੁੱਛਣਾ ਚਾਹੁੰਦੀ, 3 ਸਾਲ ਤੋਂ ਮੈਂ ਲੜਨ ਦੀ ਹਾਂ, 3 ਸਾਲ ਤੋਂ ਮੈਂ ਅੰਕੁਰ ਨਹੀਂ, ਕੋਈ ਤਾਂ ਮੇਰੀ ਵੀਡੀਓ ਹੋਣੀ ਕਿਤੇ, ਤਾਂ ਕੋਈ ਮੇਰੇ ਸਬੂਤ ਹੋਣੇ ਜਿਹਦੇ ਵਿੱਚ ਮੈਂ ਇਹਦੇ ਤੋਂ ਪੈਸਿਆਂ ਦੀ ਮੰਗ ਕੀਤੀ ਹੋਵੇ। ਉਹ ਤਾਂ ਭਾਜੀ ਜਿਹਦੀ ਬਾਂਹ ਟੁੱਟੀ ਸੀ, ਜਿਹਦਾ ਡਿਸਪਿਊਟ ਚੱਲ ਰਿਹਾ ਸੀ, ਉਹਨੇ ਮੰਗੇ ਹੋਣੇ ਕਿ ਭਾਈ ਮੇਰੀ ਛੱਤ ਚੋਣ ਦੀ ਆ, ਮੇਰੀ ਤਕਲੀਫ ਆ, ਉਹਨੇ ਮੰਗੇ ਹੋਣੇ। ਮੇਰਾ ਨਾਮ ਪਤਾ ਨਹੀਂ ਹਾਂ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਚੜਦਾ ਆਇਆ, ਮੈਨੂੰ ਜੇਲਾਂ ਪਰ ਜੇਲਾਂ। ਮੈਨੂੰ ਤਾਂ ਪਤਾ ਭਾਜੀ, ਮੈਨੂੰ ਪਰਵਾਨਾ ਵੀ ਨਹੀਂ ਦਿੱਤਾ ਜਾਂਦਾ ਸੀਗਾ ਜੇਲ੍ਹ ਭੇਜਣ ਤੋਂ ਪਹਿਲਾਂ, ਪਰਵਾਨਾ ਵੀ ਨਹੀਂ, ਸਿੱਧਾ ਚੱਕ, ਵਨੀਤ ਕੌਰ ਤਾਂ ਗੈਂਗਸਟਰ ਸੀ, ਚੱਕ ਕੇ ਦਾਟ ਅੰਦਰ, ਚੱਕ ਕੇ ਅੰਦਰ। ਹੁਣ ਪਤਾ ਨਹੀਂ ਇਸ ਕਾਨਫਰੰਸਾਂ ਤੋਂ ਬਾਅਦ ਜਦੋਂ ਮੈਂ ਭਾਜੀ ਮੈਂ ਕੋਈ ਆਪਣੀ ਆਵਾਜ਼ ਉਠਾਉਂਦੀ ਹਾਂ ਨਾ, ਤਾਂ ਮੈਂ ਲੋਕਾਂ ਦੇ ਸਮੁੱਖ ਹੀ ਆਉਣਾ ਹੈ ਨਾ ਕਿ ਮੈਨੂੰ ਆ ਤਕਲੀਫ ਦੇ ਰਹੇ ਆ ਇਹ ਲੋਕ। ਜਦੋਂ ਮੈਂ ਹੁਣ ਦੇਖੋ ਭਾਜੀ, ਹੁਣ ਹਾਲ ਫਿਲਹਾਲ ਦਾ ਮੁੱਦਾ ਇਹਨਾਂ ਨੇ ਕੀ ਮੇਰੇ ਨਾਲ ਕੀਤਾ ਦੇਖੋ ਤੁਸੀਂ, ਠੀਕ ਹੈ। ਹੁਣ ਇਹਨਾਂ ਨੇ ਮੈਨੂੰ 3 ਮਾਰਚ ਦੇ ਵਿੱਚ ਆਰਟੀਆਈ ਰਿਪੋਰਟ ਹੈ, ਓਰੀਜਨਲ ਆਰਟੀਆਈ ਰਿਪੋਰਟ, ਮੈਂ ਕੋਈ ਝੂਠ ਨਹੀਂ ਮਾਰਦੀ। ਜਿਹੜੇ ਲੋਕੀ ਮੈਨੂੰ ਪਾਗਲ ਘੋਸ਼ਿਤ ਕਰਨਾ ਚਾਹੁੰਦੇ ਨਾ ਭਾਜੀ, ਮੈਂ ਝੂਠ ਨਹੀਂ ਬੋਲੀ। ਓਰੀਜਨਲ ਆਰਟੀਆਈ ਰਿਪੋਰਟ ਦੇਖੋ ਇਹਨਾਂ ਨੇ ਕੀ ਕੀਤਾ, ਤੁਹਾਨੂੰ ਅੱਜ ਇੱਥੋਂ ਪਤਾ ਲੱਗ ਜੂਗਾ ਧਰਮ ਪਰਿਵਰਤਨ ਕਿੱਦਾਂ ਹੁੰਦਾ। ਆ ਦੇਖੋ ਭਾਜੀ, ਅੰਕੁਰ ਨਰੂਲਾ ਦੇ ਬੰਦਿਆਂ ਨੇ ਮੇਰੇ ਉੱਪਰ ਪਰਚਾ ਕੀਤਾ, ਠੀਕ ਹੈ, ਜਤਿੰਦਰ ਗੌਰਵ ਨੇ, ਠੀਕ ਹੈ, ਗੌਰਵ ਮਸੀਹ ਜਿਹੜਾ ਹੈਗਾ, ਵਿੱਕੀ ਗੋਲਡ, ਲੂਕਸ ਮਸੀਹ, ਠੀਕ ਹੈ, ਹੋਰ ਕੀ ਕਹਿੰਦੇ ਰਾਜਦੀਪ ਕੌਰ, ਨਾਮ ਕਿਹੜਾ, ਰਾਜਦੀਪ ਕੌਰ, ਅੰਕੁਰ ਨਰੂਲਾ ਮਿਨਿਸਟਰੀ, ਠੀਕ ਹੈ ਨਾ।
ਮਿਨਿਸਟਰੀ, ਬਿਲਕੁਲ, ਜੋ ਉਹਨਾਂ ਦੀ ਜਲੰਧਰ ਦੇ ਵਿੱਚ ਹੈਗੀ।
ਹਾਂਜੀ, ਜਲੰਧਰ ਵਿੱਚ ਸਾਈਨ ਐਂਡ ਵੰਡਰ ਨਾਮ ਤੇ ਇਹਦਾ ਡੇਰਾ ਹੈਗਾ, ਠੀਕ ਹੈ ਨਾ। ਇਹ ਦੇਖੋ, ਇਹ ਸੋਨੀਆ, ਹੋਰ ਵੀ ਕੁੜੀਆਂ ਹੈਗੀਆਂ ਭਾਜੀ ਇਹਦੇ ਵਿੱਚ, ਪਰਵੇਸ਼ ਕੁਮਾਰੀ, ਮਤਲਬ ਹਿੰਦੂ ਕੁੜੀਆਂ, ਸਿੱਖ ਕੁੜੀਆਂ, ਇਹਨਾਂ ਨੂੰ ਇਹਨਾਂ ਦਾ ਦਿਮਾਗ ਪਰਿਵਰਤਿਤ ਕਰਕੇ ਇਹਨਾਂ ਨੇ ਮੇਰਾ ਕੀ ਦੇਖ ਕੇ ਇਹਨਾਂ ਨੇ ਮੇਰੇ ਉੱਪਰ ਪਰਚਾ ਕਟਵਾਇਆ। ਔਰ ਸਭ ਤੋਂ ਵੱਡੀ ਗੱਲ ਆ ਦੇਖੋ ਭਾਜੀ, ਪੁਲਿਸ ਦੀ ਰਿਪੋਰਟ, ਇਹ ਤਾਂ ਨਹੀਂ ਝੂਠੀ ਹੋਗੀ। ਵਨੀਤ ਕੌਰ ਲਾਦੇਨ ਦੀ ਭੈਣ ਹੈ, ਅੰਕੁਰ ਨਰੂਲਾ ਕਹਿੰਦਾ ਵਨੀਤ ਕੌਰ ਬਦਚਲਨ ਔਰਤ ਹੈ, ਵਨੀਤ ਕੌਰ ਰਾਤਾਂ ਨੂੰ ਮੁੰਡਿਆਂ ਨਾਲ ਸੌਂਦੀ। ਭਾਜੀ ਮੈਂ ਨਹੀਂ, ਮੈਂ ਸਿੱਖਾਂ ਦਾ ਬੱਚਾ ਹੈ, ਮੈਂ ਆਪਣੇ ਗੁਰਦੁਆਰਾ ਸਾਹਿਬ ਬਾਰੇ ਨਹੀਂ ਸੁਣਨਾ।
ਠੀਕ ਹੈ ਨਾ? ਇਹ ਮੇਰੇ ਭਾਵੇਂ ਹੁਣ ਮੇਰੇ ਬੰਦ ਬੰਦ ਕਟਵਾ ਦੇਵੇ। ਮੈਂ ਹੁਣ ਆ ਦੇਖੋ ਭਾਜੀ, ਪੁਲਿਸ ਦੀ ਰਿਪੋਰਟ ਤਾਂ ਨਹੀਂ ਝੂਠੀ ਹੋਏਗੀ ਕਿ ਪੁਲਿਸ ਵੀ ਝੂਠੀ ਹੋਗੀ?
ਪਰ ਜੇਕਰ ਜਦੋਂ ਉਹਨੇ ਇਲਜ਼ਾਮ ਲਗਾਇਆ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸੈਕਸ ਵਰਕਰ ਦੇ ਤੌਰ ਤੇ ਕੰਮ ਕਰਦੀ ਹੈ, ਫਿਰ ਉਦੋਂ ਸਿੱਖ ਜਥੇਬੰਦੀਆਂ ਅੱਗੇ ਆਈਆਂ ਸੀਗੀਆਂ, ਕਿੰਨੇ ਕਿੰਨੇ ਸਾਥ ਦਿੱਤਾ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਤੁਹਾਡੇ ਤੇ ਜੋ ਸ਼ਬਦ ਵਰਤੇ ਗਏ, ਪਰ ਇੱਕ ਗੁਰਦੁਆਰੇ ਦੇ ਨਾਲ ਵੀ ਉਹ ਚੀਜ਼ਾਂ ਨੂੰ ਜੋੜਿਆ ਗਿਆ, ਸੋ ਉਸ ਨੂੰ ਲੈ ਕੇ ਕਿਹੜੀਆਂ ਸਿੱਖ ਜਥੇਬੰਦੀਆਂ ਅੱਗੇ ਆਈਆਂ ਫਿਰ?
ਬਿਲਕੁਲ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗੀ। ਕੱਲ ਇਹਨਾਂ ਨੇ ਕਾਨਫਰੰਸ 'ਚ ਇੱਕ ਨਾ ਬੁੜੀ ਜੀ ਬੁਲਾਈ। ਉਹ ਬੁੜੀ ਮੈਨੂੰ ਐਲੀਗੇਸ਼ਨ ਪੁੱਟ ਅਪ ਕਰ ਰਹੀ ਆ ਕਿ ਬਈ ਦਿੱਲੀ ਦੇ ਵਿੱਚ ਨਾ ਦਿੱਲੀ ਦੇ ਜਥੇਬੰਦੀਆਂ ਨੇ ਤੇ ਪ੍ਰਬੰਧਕਾਂ ਕਮੇਟੀਆਂ ਨੇ ਵਨੀਤ ਕੌਰ ਦੇ ਉੱਪਰ ਪਰਚਾ ਕਰਵਾਇਆ। ਮੈਂ ਪੁੱਛਣਾ ਚਾਹੁੰਦੀ, ਕਿਹੜੀ ਪ੍ਰਬੰਧਕ ਕਮੇਟੀ ਨੇ ਕਰਾਇਆ? ਦਿੱਲੀ ਦੀ ਪ੍ਰਬੰਧਕ ਕਮੇਟੀਆਂ ਜਾਂ ਕੋਈ ਆਥੋਰਾਈਜ਼ਡ ਸਿੱਖ? ਮੈਨੂੰ ਭਾਜੀ ਕਿਸੇ ਨੇ ਕਰਾਇਆ ਹੀ ਨਹੀਂ। ਕਰਾਇਆ ਪਤਾ ਕਿੰਨੇ? ਰਮਨਦੀਪ ਮੰਗੂ ਮਾਟ ਨੇ ਕਰਾਇਆ। ਠੀਕ ਹੈ ਭਾਜੀ, ਮੇਰੀ ਅੱਜ ਤੱਕ ਗੁਰਦੁਆਰਾ ਸਾਹਿਬ 'ਚ ਮੇਰੀ ਕੋਈ ਵੀ ਦੁਸ਼ਮਣੀ ਨਹੀਂ ਹੈ, ਨਾ ਉਹਨਾਂ ਨੇ ਮੇਰੇ ਲਈ ਪਰਚਾ ਕਰਾਇਆ। ਉਹ ਲੋਕ, ਮੈਨੂੰ ਤਾਂ ਲੱਗਦਾ ਉਹ ਲੋਕ ਵੀ ਅਵੇਅਰ ਸੀਗੇ।
ਤੁਹਾਡੇ ਨਾਲ ਰਮਨਦੀਪ ਮੰਗੂ ਮਠ ਨਾਲ ਤੁਹਾਡੇ ਨਾਲ ਕਦੋਂ ਦੁਸ਼ਮਣੀ ਪਈ? ਕਿਉਂ ਉਹ ਉਹਦੇ ਨਾਲ ਜਾ ਕੇ ਖੜ ਗਿਆ, ਤੁਹਾਡੇ ਖਿਲਾਫ ਕਿਉਂ ਹੋ ਗਿਆ?
ਭਾਜੀ, ਮੈਂ ਨਾ ਇਸ ਚੀਜ਼ ਨੂੰ ਕਲੀਅਰ ਕਰਨ ਵਾਸਤੇ ਮੈਂ ਬਾਬਾ ਜੀ ਨੂੰ ਫੋਨ ਲਾ ਲਾਂ।
ਜ਼ਰੂਰ, ਕਿਉਂਕਿ ਜਿਹੜੀ ਗੱਲ ਕਲੀਅਰ ਆ ਉਹ ਜ਼ਰੂਰ ਕੀਤੀ ਜਾਵੇ।
ਮੈਂ ਬਾਬਾ ਜੀ ਨੂੰ ਮੈਂ ਫੋਨ ਲਾਂਦੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਮੈਂ ਤਾਂ ਹੁਣ ਬੋਲੀ ਜਾਊਂਗੀ, ਲੋਕਾਂ ਨੂੰ ਨਹੀਂ ਜੀ ਦਿਮਾਗ ਚੱਲਦੇ ਨਾ ਜ਼ਿਆਦਾ। ਤੂੰ ਬਾਬਾ ਜੀ ਰਮਨਦੀਪ ਜਿਹੜੇ ਜਥੇਬੰਦੀਆਂ ਨਾਲ ਖੜਾ ਹੋ ਕੇ ਜਿਹਨੇ ਪਰਚਾ ਕਰਾਇਆ ਸੀ ਨਾ, ਅਸੀਂ ਬਾਬਾ ਜੀ ਨੂੰ ਫੋਨ ਲਾਂਦੇ।
ਬਿਲਕੁਲ, ਜ਼ਰੂਰ ਕਾਲ ਕੀਤੀ ਜਾਏਗੀ, ਕਿਉਂਕਿ ਜਿਹੜੀ ਗੱਲ ਹੈਗੀ ਆ ਉਹ ਕਲੀਅਰ ਹੋਣੀ ਜ਼ਰੂਰੀ ਹੈਗੀ ਆ। ਜੇਕਰ ਸਾਫ਼ ਤੌਰ ਤੇ ਜ਼ਿਕਰ ਹੋਵੇ ਕਿ ਕਿਸੇ ਪੁਲਿਸ ਦੀਆਂ ਰਿਪੋਰਟਾਂ ਹੈਗੀਆਂ ਨੇ, ਉਹ ਵੀ ਸਾਫ਼ ਤੌਰ ਤੇ ਜ਼ਾਹਿਰ ਹੁੰਦੀਆਂ ਨੇ। ਸੋ ਆਪਾਂ ਖਾਸ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਭੈਣੇ ਕਾਲ ਲਗਾਓ, ਜੋ ਵੀ ਗੱਲਬਾਤ ਹੈਗੀ ਉਹ ਦਰਸ਼ਕਾਂ ਨੂੰ ਜ਼ਰੂਰ ਪਤਾ ਲੱਗਣੀ ਚਾਹੀਦੀ ਹੈ।
ਜੀ, ਆ ਪ੍ਰਗਟ ਸਿੰਘ ਬਾਬਾ ਜੀ ਆ ਲੁਧਿਆਣੇ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ, ਅਰਬਾ ਖਰਬਾ ਰਾਜਾ ਰਾਜ ਦੇ ਫੌਜ ਤੋਂ ਜਥੇਬੰਦੀਆਂ ਦੇ ਨਾਲ।
ਉਹਨਾਂ ਜਥੇਬੰਦੀਆਂ ਨਾਲ, ਬਿਲਕੁਲ। ਸੋ ਬਿਲਕੁਲ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਪ੍ਰਗਟ ਸਿੰਘ ਜੀ ਹੋਣਾ ਨੂੰ ਕਾਲ ਜਿਹੜੀ ਆ ਉਹ ਲਗਾਈ ਹੈਗੀ ਆ। ਸੋ ਸਾਫ਼ ਤੌਰ ਤੇ ਜਿਹੜੀ ਗੱਲ ਹੈ ਉਹ ਨਿਕਲ ਕੇ ਜ਼ਰੂਰ ਸਾਹਮਣੇ ਆਉਣੀ ਚਾਹੀਦੀ ਆ, ਤਾਂ ਜੋ ਕਿਸੇ ਤਰ੍ਹਾਂ ਦਾ ਭੁਲੇਖਾ ਨਾ ਰਵੇ, ਤਾਂ ਜੋ ਦਰਸ਼ਕ ਕਮੈਂਟਾਂ ਦੇ ਵਿੱਚ ਇਹ ਨਾ ਲਿਖ ਸਕਣ ਕਿ ਕੋਈ ਇਹ ਗੱਲ ਗਲਤ ਹੈ ਜਾਂ ਵਨੀਤ ਕੌਰ ਹੁਣੀ ਗਲਤ ਨੇ ਜਾਂ ਅੰਕੁਰ ਨਰੂਲਾ ਹੁਣੀ ਸਹੀ ਨੇ। ਸੋ ਉਹ ਚੀਜ਼ ਜਿਹੜੀ ਆ ਉਹ ਸਹੀ ਤਰ੍ਹਾਂ ਦਰਸ਼ਕਾਂ ਅੱਗੇ ਲਿਆਂਦੀ ਜਾਏਗੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਨੀਤ ਕੌਰ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਬਸ ਵਾਹਿਗੁਰੂ ਦਾ ਪੂਰਾ ਚੜ੍ਹਦੀ ਕਲਾ 'ਚ ਆ।
ਚੜ੍ਹਦੀ ਕਲਾ।
ਬਾਬਾ ਜੀ, ਆ ਮਾੜੀ ਜੀ ਮੈਂ ਇੱਥੇ ਕਾਨਫਰੰਸ 'ਚ ਬੈਠੀ ਆ, ਮਾੜਾ ਜਿਹਾ ਗੱਲ ਕਰਿਓ ਥੋੜੀ ਜਿਹੀ।
ਹਾਂਜੀ।
ਹਾਂਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੋ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ। ਆਪਾਂ ਨਾ ਭੈਣ ਨਾਲ ਇੰਟਰਵਿਊ ਕਰ ਰਹੇ ਸੀਗੇ ਤੇ ਸਵਾਲ ਮੇਰਾ ਇਹ ਸੀਗਾ ਕਿ ਰਮਨਦੀਪ ਮੰਗੂ ਮੱਟ ਜਿਹੜਾ ਆ, ਉਹਦਾ ਇਹ ਭੈਣ ਨਾਲ ਦੁਸ਼ਮਣੀ ਕਿੱਥੋਂ ਪੈਂਦੀ ਆ?
ਹਾਂਜੀ,
ਉਹ ਭੈਣ ਕਹਿ ਰਹੀ ਕਿ ਅੰਕੁਰ ਨਰੂਲਾ ਦੇ ਹੱਕ 'ਚ ਹੈਗਾ ਰਮਨਦੀਪ ਮੰਗੂ ਮੱਠ।
ਦੇਖੋ ਜੀ, ਜਿਹੜਾ ਮੰਗੂ ਮੱਠ ਆ ਨਾ, ਮੈਂ ਜ਼ਿਆਦਾ ਗੱਲਾਂ ਨਹੀਂ ਕਹਿਣੀਆਂ ਚਾਹੁੰਦਾ, ਆਪਾਂ ਸੱਚ ਦੀ ਇੱਕ ਹੀ ਗੱਲ ਕਰਨੀ ਚੰਗੀ ਆ।
ਜੀ।
ਉਹ ਤਾਂ ਹੈ ਹੀ ਦਲਾਲ ਬੰਦਾ ਸੀ। ਉਹਦਾ ਇੱਕ ਜਦੋਂ ਉਹਨੂੰ ਮੂੰਹ ਚੱਕਿਆ ਤੁਰ ਪਿਆ, ਸੱਚ ਗੱਲ ਤਾਂ ਕਦੀ ਉਹਨੇ ਸੋਚੀ ਵੀ ਨਹੀਂ ਹੈਗੀ।
ਬਿਲਕੁਲ।
ਆਪਾਂ ਸੱਚ ਦੇ ਪਹਿਰੇ ਦੇਣ ਵਾਲੇ ਆ।
ਜੀ।
ਉਹਨੇ ਉਹ ਜਦੋਂ ਉਹਨੂੰ ਦਾਣਾ ਮਿਲ ਗਿਆ ਬਸ ਉਧਰ ਨੂੰ ਤੁਰ ਪੈਣਾ, ਇਹ ਨਹੀਂ ਵੇਖਣਾ ਵੀ ਸੱਚ ਹੈ ਜਾਂ ਇਹ ਝੂਠ ਹੈ।
ਪਰ ਬਾਬਾ ਜੀ ਦੇਖੋ, ਰਮਨਦੀਪ ਮੰਗੂ ਮੱਠ ਤੇ ਸਵਾਲ ਵੀ ਬੜੇ ਚੁੱਕੇ ਗਏ ਸੀਗੇ ਕਿ ਉਹ ਚਿੱਟਾ ਵੀ ਲਾਉਂਦਾ ਆ, ਉਹ ਚਿੱਟਾ ਵੇਚਦਾ ਵੀ ਹੈ, ਫਿਰ ਸਿੱਖ ਜਥੇਬੰਦੀਆਂ ਨੇ ਉਹਦਾ ਵਿਰੋਧ ਕਿਉਂ ਨਹੀਂ ਕੀਤਾ?
ਦੇਖੋ ਜੀ, ਜਿਹੜੇ ਬੰਦੇ ਚੰਗੇ ਅੱਛੇ ਇਨਸਾਨ ਹੁੰਦੇ ਨਾ ਗੁਰੂ ਪਿਆਰਿਓ, ਉਹ ਕਦੇ ਵੀ ਚਿੱਕੜ 'ਚ ਵੱਟਾ ਨਹੀਂ ਮਾਰਦੇ।
ਜੀ, ਜੀ।
ਉਹ ਚਿੱਕੜ ਆ,
ਹੂੰ
ਜਿਹੜਾ ਚਿੱਕੜ ਦਾ ਉਹਦੇ ਵਿੱਚ ਜਿਹੜਾ ਸਾਫ ਸੁਥਰਾ ਇਨਸਾਨ ਕਦੇ ਵੱਟਾ ਨਹੀਂ ਮਾਰਦਾ। ਪਰ ਮੁੱਦੇ ਤੋਂ ਕਦੇ ਚੱਕੇ ਸੀਗੇ, ਜਦੋਂ ਚੱਕਣ ਦਾ ਟਾਈਮ ਆਇਆ ਉਦੋਂ ਜੇਲ੍ਹ ਚਲਾ ਗਿਆ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ, ਧੰਨਵਾਦ ਜੀ। ਸੋ ਜਿਹੜੀ ਗੱਲਬਾਤ ਆਪਾਂ ਉਹ ਜਾਰੀ ਰੱਖਾਂਗੇ, ਕਿਉਂਕਿ ਹੁਣ ਤਾਂ ਚਲੋ ਮੰਗੂ ਮੱਠ ਇਸ ਟਾਈਮ ਉਹ ਜੇਲ੍ਹ ਦੇ ਵਿੱਚ ਹੈਗਾ ਹੈ, ਕਿਉਂਕਿ ਇੱਕ ਗੁਰਦੁਆਰਾ ਸਾਹਿਬ ਬੇਅਦਬੀ ਮਾਮਲੇ ਦੇ ਵਿੱਚ ਉਸਨੇ ਕਿਸੇ ਨੂੰ ਸੋਧਾ ਲਗਾਇਆ ਸੀਗਾ, ਤੇ ਉਸ ਮਾਮਲੇ ਦੇ ਵਿੱਚ ਅਜੇ ਉਹ ਜੇਲ੍ਹ ਦੇ ਵਿੱਚ ਹੈਗਾ। ਅੱਛਾ ਭੈਣੇ, ਆਪਾਂ ਗੱਲ ਆਉਂਦੇ ਹਾਂ ਮੁੜ ਕੇ ਇਸ ਜ਼ਿਕਰ ਤੇ ਆਉਣਾ। ਸਭ ਤੋਂ ਪਹਿਲਾਂ ਸਟਾਰਟਿੰਗ ਕਰੀਏ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਬਾਂਹ ਟੁੱਟੀ ਸੀ, ਤੁਹਾਨੂੰ ਉੱਥੇ ਸੱਦਿਆ ਗਿਆ, ਕ੍ਰਿਸਚਨ ਭਾਈਚਾਰੇ ਦਾ ਇੱਕ ਨੌਜਵਾਨ ਸੀਗਾ।
ਫਰਾਡ ਸੀਗਾ ਜਿਹਦੇ ਉੱਪਰ ਰੇਪ।
ਸੋ ਬਿਲਕੁਲ, ਸੋ ਉਹ ਗੱਲ ਕਰਾਂ ਤੇ ਆਪਾਂ ਕਾਫੀ ਵੀਡੀਓਜ਼ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਜੇਕਰ ਕੋਈ ਉੱਥੇ ਜਾਂਦਾ ਆ, ਕੋਈ ਵੀਲ ਚੇਅਰ ਤੇ ਪਰਸਨ ਬੈਠਾ ਹੁੰਦਾ, ਉਹਨੂੰ ਝੱਟ ਉਹਦੇ ਲਈ ਪ੍ਰੇ ਕਰਕੇ ਉਹਨੂੰ ਖੜਾ ਕਰ ਦਿੰਦੇ ਉਸ ਜਗ੍ਹਾ ਤੇ। ਜੇਕਰ ਇੰਨੀ ਪਾਵਰ ਆ ਤੇ ਉਹ ਕਿੰਨਾ ਕੁ ਯਕੀਨ ਕਰਦੇ ਹੋ ਤੁਸੀਂ ਇਹ ਚੀਜ਼ਾਂ ਦੇ ਵਿੱਚ, ਕਿੱਦਾਂ ਇਹ ਸਭ ਹੋ ਜਾਂਦਾ? ਕਿਤੇ ਕਿਤੇ ਮੱਥੇ ਤੇ ਹੱਥ ਲਗਾਉਣਾ ਜਾਂ ਵਾਲ ਪੁੱਟਣੇ, ਇਹ ਚੀਜ਼ਾਂ ਕਿੰਨੀਆਂ ਕੁ ਸਹੀ ਮੰਨਦੇ ਹੋ? ਉਹ ਹਲਕਾ ਜਿਹਾ ਟੱਚ ਕਰਦੇ ਆ, ਉਹ ਨਾਲੇ ਹੀ ਉਹਨਾਂ ਦੇ ਅੰਦਰ ਕੋਈ ਐਸੀ ਐਨਰਜੈਟਿਕ ਐਨਰਜੀ ਆ ਜਾਂਦੀ ਹੈ, ਉਹ ਕੀ ਚੀਜ਼ਾਂ ਹੈਗੀਆਂ ਨੇ ਸਾਰਾ ਕੁਝ?
ਭਾਜੀ, ਮੈਂ ਸਿੱਖ ਕੁੜੀ ਹਾਂ ਨਾ, ਮੈਂ ਆਪਣਾ ਹੀ ਐਗਜ਼ਾਮਪਲ ਦਊਂਗੀ।
ਹੂੰ ਹੂੰ
ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਨਤਮਸਤਕ ਹੁੰਦੀ ਹਾਂ, ਮੇਰਾ ਰੋਮ ਰੋਮ ਖੁਸ਼ ਹੋ ਜਾਂਦਾ, ਮੇਰਾ ਵਿਸ਼ਵਾਸ ਉੱਥੇ ਆ, ਠੀਕ ਹੈ।
ਹੂੰ ਹੂੰ
ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਮੈਨੂੰ ਖੁਸ਼ੀ ਹੁੰਦੀ ਆ। ਜਿਸ ਦਿਨ ਮੈਨੂੰ ਜੇਲ੍ਹ ਤੋਂ ਬਾਹਰ ਨਿਕਲਦੀ ਹਾਂ ਨਾ, ਗੁਰਦੁਆਰਾ ਸਾਹਿਬ ਜਾ ਕੇ ਪਹਿਲਾਂ ਮੱਥਾ ਟੇਕੀਦਾ ਉੱਥੇ, ਠੀਕ ਹੈ।
ਹੂੰ
ਜਦੋਂ ਮੱਥਾ ਟੇਕਦੀ, ਮੇਰਾ ਰੋਮ ਰੱਖੀ, ਮੇਰੇ ਬਾਬਾ ਜੀ ਨੇ ਮੈਨੂੰ ਉੱਥੋਂ ਕਢਾ ਦਿੱਤਾ, ਵਾਹਿਗੁਰੂ ਨੇ ਮੈਨੂੰ ਉੱਥੋਂ ਕਢਾ ਕੇ ਰੱਖ ਦਿੱਤਾ, ਠੀਕ ਹੈ।
ਹੂੰ
ਮੈਨੂੰ ਖੁਸ਼ੀ ਹੁੰਦੀ ਹੈ। ਇਹੀ ਆ ਆਸਥਾ, ਠੀਕ ਹੈ। ਆਸਥਾ ਜਿੱਥੇ ਮਰਜ਼ੀ ਲਾ ਲਓ, ਭਾਵੇਂ ਤੁਸੀਂ ਮੰਦਿਰ 'ਚ ਲਾ ਲਓ, ਭਾਵੇਂ ਤੁਸੀਂ ਮਸਜਿਦ 'ਚ ਲਾ ਲਓ, ਭਾਵੇਂ ਤੁਸੀਂ ਸਿੱਖ ਗੁਰਦੁਆਰਾ ਸਾਹਿਬ 'ਚ ਲਾ ਲਓ, ਠੀਕ ਹੈ। ਤੁਹਾਡੀ ਆਸਥਾ ਉੱਪਰ, ਤੁਹਾਡੇ ਵਿਸ਼ਵਾਸ ਉੱਪਰ ਡਿਪੈਂਡ ਹੈ, ਠੀਕ ਹੈ ਨਾ।
ਬਿਲਕੁਲ।
ਤੁਹਾਡਾ ਜਿੱਦਾਂ ਦਾ ਮਤਲਬ ਤੁਹਾਡਾ ਵਿਸ਼ਵਾਸ ਹੋਊਗਾ, ਉੱਦਾਂ ਦਾ ਤੁਹਾਨੂੰ ਚੀਜ਼ ਤੁਹਾਨੂੰ ਮਿਲ ਜਾਊਗੀ।
ਹੂੰ
ਮੈਨੂੰ ਵਿਸ਼ਵਾਸ ਆਪਣੇ ਗੁਰਦੁਆਰਾ ਸਾਹਿਬ 'ਚ ਆ, ਮਾਣ ਆਪਣੇ ਗੁਰਦੁਆਰਾ ਸਾਹਿਬ 'ਚ ਆ, ਤਾਂ ਮੈਂ ਸਭ ਨੂੰ ਬੋਲਦੀ ਹਾਂ ਕਿ ਮੈਨੂੰ ਉੱਥੇ ਜਾਓ, ਠੀਕ ਹੈ।
ਹੂੰ
ਪਰ ਇਹ ਨਹੀਂ ਮੈਂ ਬੋਲਦੀ ਕਿ ਤੁਸੀਂ ਸਿਰਫ ਸਾਡੇ ਕੋਲ ਗੁਰਦੁਆਰਾ 'ਚ ਹੀ ਆਓ, ਠੀਕ ਹੈ।
ਬਿਲਕੁਲ। ਹੂੰ
ਮੈਂ ਇਹ ਨਹੀਂ ਬੋਲਦੀ, ਠੀਕ ਹੈ, ਜੋ ਇਹ ਲੋਕ ਕਰਦੇ ਆ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਨਾ ਮੰਦਿਰ 'ਚ ਨਹੀਂ ਜਾਣਾ ਚਾਹੁੰਦੇ, ਜਾਣੇ ਚਾਹੀਦੇ।
ਹੂੰ
ਮੈਂ ਇਹ ਨਹੀਂ ਕਹੂੰਗੀ ਕਿ ਤੁਸੀਂ ਮਸਜਿਦ 'ਚ ਨਹੀਂ ਜਾਣਾ, ਤੁਸੀਂ ਸਿਰਫ ਸਾਡੇ ਕੋਲ ਆਓ, ਠੀਕ ਹੈ।
ਹੂੰ
ਜਦੋਂ ਸਾਡੇ ਲੰਗਰ ਪ੍ਰਸ਼ਾਦ ਮਤਲਬ ਜਦੋਂ ਸਾਡੇ ਛਕਾਉਂਦੇ ਆ ਨਾ, ਅਸੀਂ ਉੱਥੇ ਇਹ ਨਹੀਂ ਦੇਖਦੇ ਆ ਕਿਹੜਾ ਬੈਠਾ ਹੈ, ਠੀਕ ਹੈ ਨਾ?
ਛਕਾਉਂਦੇ ਆ। ਬਿਲਕੁਲ
ਅਸੀਂ ਇਹ ਨਹੀਂ ਕਦੇ ਦੇਖਿਆ, ਅਸੀਂ ਸਭ ਨਾਲ ਪਿਆਰ ਕਰੀਦਾ। ਹੋਰ ਮੰਦਿਰ 'ਚ ਵੀ ਲੋਕੀ ਬਹੁਤ ਪਿਆਰ ਕਰਦੇ ਆ। ਮੈਂ ਤਾਂ ਉੜੀਸਾ 'ਚ ਗਈ ਆ, ਠੀਕ ਹੈ, ਮੈਂ ਤਾਂ ਉੱਥੇ ਟੈਂਪਲਸ 'ਚ ਦੇਖਿਆ ਹੈ, ਬਾਹਰ ਦੇ ਲੋਕੀ ਜਿਹੜੇ ਹੈਗੇ ਆ, ਬਾਹਰ ਦੇ ਕ੍ਰਿਸਚਨ, ਬਾਹਰ ਤਾਂ ਕ੍ਰਿਸਚਨ ਹੀ ਹੈ ਨਾ, ਠੀਕ ਹੈ, ਬਾਹਰ ਦੇ ਕ੍ਰਿਸਚਨ ਇੱਥੇ ਆ ਕੇ ਸਾਡੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕ ਸਕਦੇ ਆ, ਲੰਗਰ ਛਕ ਸਕਦੇ ਆ, ਠੀਕ ਹੈ।
ਬਿਲਕੁਲ ਬਿਲਕੁਲ, ਜ਼ਿਆਦਾਤਰ ਕ੍ਰਿਸਚਨ ਹੈ। ਬਿਲਕੁਲ, ਲੰਗਰ ਛਕ ਕੇ ਜਾਂਦੇ ਆ।
ਬਾਹਰ ਦੇ ਕ੍ਰਿਸਚਨ ਆ, ਸਾਡੇ ਮੰਦਿਰਾਂ 'ਚ ਮਸਜਿਦਾਂ 'ਚ ਮੱਥਾ ਟੇਕ ਸਕਦੇ ਆ, ਸਭ ਕੁਝ ਕਰ ਸਕਦੇ।
ਬਿਲਕੁਲ।
ਫਿਰ ਇਹ ਕਿੱਦਾਂ ਦਾ ਵਿਕਟ ਕਰਾਇਆ? ਇਹ ਕਿਹੜੀ ਟੀਚਿੰਗ ਦੇ ਰਿਹਾ? ਹੁਣ ਕਹਿੰਦਾ ਬਾਈਬਲ ਕਹਿ ਰਹੀ ਆ, ਬਾਈਬਲ ਕਹਿੰਦੀ ਆ ਲੰਗਰ ਪ੍ਰਸ਼ਾਦ ਨਹੀਂ ਛਕਣਾ। ਸਿੱਖ ਕੁੜੀ ਨੂੰ ਬੋਲਿਆ ਜਾ ਰਿਹਾ ਹੈ। ਅੱਜ ਤਾਂ ਮੈਂ ਕਹਿੰਦੀ ਜਥੇਬੰਦੀਆਂ ਮੇਰੇ ਨਾਲ ਖੜੀਆਂ, ਮੈਂ ਤਾਂ ਅਵੇਅਰ ਕਰ ਦਿੱਤਾ। ਅੱਜ ਭਾਵੇਂ ਜੇਲ੍ਹ ਹੋ ਜਾਏ, ਅੱਜ ਨਹੀਂ ਡਰ ਹੋਊਗਾ, ਅੱਜ ਨਹੀਂ ਡਰ ਹੋਣਾ।
ਇਹਨਾਂ ਤੋਂ ਪਹਿਲਾਂ ਤੇ ਬਾਈਬਲ ਫਿਰ ਅੰਗਰੇਜ਼ਾਂ ਨੇ ਵੀ ਪੜ੍ਹੀ ਹੋਏਗੀ, ਫਿਰ ਉਹ ਕਿਉਂ ਨਹੀਂ ਆਪਣੇ ਤੇ ਲਾਗੂ ਕਰਦੇ?
ਇਹ ਲਾਗੂ ਕਰ ਕਰ ਇਹ ਭਾਜੀ ਪਤਾ ਕੀ ਹੈ, ਅੱਜ ਤੋਂ ਪਹਿਲਾਂ ਵੀ ਕ੍ਰਿਸਚੀਅਨ ਸਕੂਲਸ ਹੁੰਦੇ ਸੀਗੇ, ਠੀਕ ਹੈ, ਕਾਲਜ ਹੁੰਦੇ ਸੀ, ਪਰ ਇਹ ਡਰਾਮੇ ਨਹੀਂ ਹੁੰਦੇ ਸੀਗੇ, ਠੀਕ ਹੈ ਨਾ?
ਬਿਲਕੁਲ।
ਡਰਾਮੇ ਨਹੀਂ ਹੁੰਦੇ ਸੀਗੇ ਕਿ ਤੁਹਾਨੂੰ ਆਹ ਨਾ ਕਰਨਾ ਹੀ ਪੈਣਾ। ਬ੍ਰੇਨ ਕਿੱਦਾਂ ਪਹਿਲਾਂ ਉਹਨਾਂ ਦੇ ਕਰਮ ਘੁਮਾਏ ਜਾਂਦੇ ਆ, ਠੀਕ ਹੈ। ਤੁਸੀਂ ਸਾਡੇ ਕੋਲ ਹੀ ਆਉਣਾ ਹੈ, ਠੀਕ ਹੈ, ਠੀਕ ਹੈ ਨਾ? ਹਰੇਕ ਘਰ 'ਚ ਦੁੱਖ ਤਾਂ ਹੈਗਾ ਹੀ ਹੈ ਵੀਰੇ।
ਪਰ ਇਹ ਚੀਜ਼ਾਂ ਕਿਉਂ ਕਰਦੇ ਆ ਕਿ ਤੁਸੀਂ ਕਿਸੇ ਦੇ ਦਵਾਰ ਤੇ ਨਹੀਂ ਜਾ ਸਕਦੇ, ਕਿਤੇ ਹੋਰ ਮੱਥਾ ਨਹੀਂ ਟੇਕਣਾ, ਕਿਸੇ ਦਾ ਪ੍ਰਸ਼ਾਦ ਤੱਕ ਨਹੀਂ ਛਕਣਾ? ਕਿਉਂਕਿ ਮੈਂ ਵੀ ਇਹ ਚੀਜ਼ਾਂ ਕਈ ਸੁਣੀਆਂ ਨੇ ਕਿ ਕ੍ਰਿਸਚਨ ਧਰਮ ਦੇ ਵਿੱਚ ਇੱਦਾਂ ਕਈ ਕਈ ਲੋਕ ਇੱਦਾਂ ਕਰਦੇ ਨੇ, ਕਈ ਬਹੁਤੀ ਰੱਖਦੇ ਆਪਣੇ ਮਨ ਦੇ ਵਿੱਚ ਕਿ ਨਹੀਂ, ਆਪਾਂ ਕਿਸੇ ਹੋਰ ਦਾ ਪ੍ਰਸ਼ਾਦ ਵੀ ਨਹੀਂ ਖਾਣਾ। ਇਹ ਚੀਜ਼ਾਂ ਕਿਉਂ ਕਰਾਉਂਦੇ ਆ?
ਅਨਪੜ੍ਹ ਆ, ਪਤਾ ਹੈ ਉਹਨਾਂ ਤੋਂ ਬਾਈਬਲ ਪੜ੍ਹੀ ਨਹੀਂ ਜਾਣੀ, ਸਿੱਧੀ ਜਿਹੜੀ ਗੱਲ ਹੈ, ਠੀਕ ਹੈ। ਹੁਣ ਸਾਡੇ ਵਰਗੇ ਬੰਦਿਆਂ ਨੂੰ ਬਾਈਬਲ ਪੜ੍ਹਾ ਨਾ ਲੈ ਟੱਕਰ, ਠੀਕ ਹੈ। ਸਾਨੂੰ ਪਤਾ ਹੈ ਬਾਈਬਲ ਪਿਆਰ ਕਰਦੀ। ਹੋਰ ਤੁਹਾਨੂੰ ਮੈਂ ਦੱਸਾਂ, ਕੁਲੰਸ਼ੀਓ 2 ਦੇ ਵਿੱਚ ਇਹਨਾਂ ਦੀ ਬਾਈਬਲ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ, ਖਾਣ ਪੀਣ ਨਾਲ ਕੋਈ ਮਤਲਬ ਹੀ ਨਹੀਂ ਹੈ, ਠੀਕ ਹੈ। ਹੁਣ ਦੱਸ, ਮੈਂ ਬਾਈਬਲ ਨਹੀਂ ਪੜ੍ਹੀ, ਹੁਣ ਤੂੰ ਕਹੇਂਗਾ ਮੈਂ ਕ੍ਰਿਸਚਨ ਆ। ਜਦੋਂ ਕਿਸੇ ਨੂੰ ਪੜ੍ਹਾਉਣਾ ਹੁੰਦਾ ਨਾ, ਕਿਸੇ ਨੂੰ ਅਵੇਅਰ ਕਰਨਾ ਹੁੰਦਾ ਨਾ, ਉਹ ਪੜ੍ਹਨਾ ਹੀ ਪੈਂਦਾ, ਠੀਕ ਹੈ ਨਾ?
ਬਿਲਕੁਲ।
ਹੋਰ ਮੈਨੂੰ ਦੇਸ਼ ਦਾ ਸੰਵਿਧਾਨ ਕੀ ਅੱਜ ਤੱਕ ਭਾਜੀ ਹੁੰਦਾ ਪਤਾ ਕੀ ਰਿਹਾ ਮੇਰੇ ਨਾਲ? ਮੈਂ ਇਹਨਾਂ ਨੂੰ ਇਹੀ ਅਵੇਅਰ ਕਰਨਾ ਚਾਹੁੰਦੀ ਸੀਗੀ, ਇਹਨਾਂ ਨੇ ਮੈਨੂੰ ਕਹਿਤਾ ਮੈਂ ਕ੍ਰਿਸਚਨ, ਮੈਂ ਸਿੱਖ। ਓਏ ਮੈਂ ਸਿੱਖ ਹੀ ਹਾਂ, ਕਰ ਲਿਆ ਜਥੇਬੰਦੀਆਂ ਨੇ ਮੈਨੂੰ ਚੰਗੀ ਤਰ੍ਹਾਂ ਦੇਖ ਲਿਆ, ਠੀਕ ਹੈ, ਸਾਰਾ ਟੈਸਟ ਦੇਖ ਲਿਆ, ਮੈਨੂੰ ਸਭ ਪਤਾ ਲੱਗ ਗਿਆ। ਔਰ ਤੇਰਾ ਟੈਸਟ ਵੀ ਪੁਲਿਸ ਨੇ ਦੇਖ ਕੇ ਕੱਢ ਦਿੱਤਾ ਕਿ ਤੂੰ ਕਿੱਥੇ ਤੇ ਮੈਂ ਕਿੱਥੇ। ਹੁਣ ਆਪਾਂ ਮਿਲਾਂਗੇ, ਖੜ, CBI ਤੋਂ ਕਰਵਾਉਂਗੀ ਤੇਰੀ Investigation, ਔਰ ਜੋ ਕਰੂੰਗੀ ਨਾ ਮੂੰਹ ਨਾ ਬੋਲ ਕੇ। ਅਸੀਂ ਲੀਗਲ ਕੰਮ ਨਾ, ਅਸੀਂ ਚੋਰ ਨਹੀਂ, ਅਸੀਂ ਸਿੱਖ ਆ, ਠੀਕ ਹੈ। ਅਸੀਂ ਜੋ ਕਰਦੇ ਹਿੱਕ ਠੋਕ ਕੇ ਕਰੀਦਾ, ਪਿੱਛੋਂ ਵਾਰ ਨਹੀਂ ਕਰੀਦਾ। ਤੂੰ ਕਹਿੰਦਾ ਨਾ ਤੈਨੂੰ ਮੈਂ, ਅਸੀਂ ਪਿੱਛੋਂ ਵਾਰ ਨਹੀਂ ਕਰਾਂਗੇ, ਅਸੀਂ ਸਿੱਧਾ ਕਰਾਂਗੇ। CBI ਦੀ ਟੀਮ ਮੰਗਵਾਉਂਗੀ ਇੱਥੇ, ਠੀਕ ਹੈ, ਕੜੀ ਤੋਂ ਕੜੀ। ਅਗਰ ਮੇਰਾ ਹੋਊਗਾ ਤਾਂ ਮੇਰਾ ਗਾਟਾ ਫੜਿਆ ਜਾਊਗਾ, ਮੇਰਾ ਘਰ ਫੜੋ, ਜੇ ਤੁਹਾਡਾ ਹੋਊਗਾ ਤਾਂ ਤੁਸੀਂ ਆਪਣਾ ਸਮਝ ਲਿਓ।
ਭੈਣ, ਗੱਲ ਕਰਾਂ, 3 ਸਾਲ ਤੋਂ ਤੁਸੀਂ ਲੜ ਰਹੇ ਹੋ, ਪਹਿਲਾਂ ਇਕੱਲੇ ਵੀ ਤੁਸੀਂ ਕੇਸ ਲੜੇ ਆ, ਹੁਣ ਚਲੋ ਸਿੱਖ ਜਥੇਬੰਦੀਆਂ ਦਾ ਹੌਸਲਾ ਤੁਹਾਨੂੰ ਹੈਗਾ ਆ, ਪਰਿਵਾਰ ਦਾ ਕਿੰਨਾ ਕੁ ਸਾਥ ਹੈ? ਕਿਉਂਕਿ ਸਭ ਤੋਂ ਵੱਡੀ ਗੱਲ ਪਰਿਵਾਰ ਦੀ ਹੁੰਦੀ ਹੈ।
ਪਰਿਵਾਰ ਦਾ ਮੇਰੇ ਹਸਬੈਂਡ ਹੈਗੇ ਆ, ਠੀਕ ਹੈ, ਮੈਨੂੰ ਬਹੁਤ ਪਿਆਰ ਕਰਦੇ ਆ, ਠੀਕ ਹੈ। ਜਿਹੜੀਆਂ ਬੁੜੀਆਂ ਇਹ ਕਹਿੰਦੀਆਂ ਨਾ ਇਹ ਆਪਣੇ ਬੰਦੇ ਦੀ ਨਹੀਂ ਬਣੀ, ਠੀਕ ਹੈ ਨਾ, ਮੇਰੀ ਮਾਂ ਭੈਣ ਆਈ ਹੋਈ ਹੈ, ਠੀਕ ਹੈ, ਮੈਂ ਆਪਣੇ ਸਹੁਰਿਆਂ ਦੇ ਘਰ 'ਚ ਹੀ ਆ। ਮੇਰੇ ਸਸੁਰ ਜੀ ਨੂੰ ਤੁਸੀਂ ਆਪਣੇ ਜਦੋਂ ਘਰ ਦੇ ਭਾਜੀ, ਮੈਂ ਪਹਿਲੀ ਵਾਰ ਆਪਣੇ ਘਰ 'ਚ ਬੱਚਾ ਜੇਲ੍ਹ 'ਚ ਗਈ ਸੀ, ਠੀਕ ਹੈ।
ਡਰ ਜਾਂਦੇ ਆ ਇਨਸਾਨ, ਠੀਕ ਹੈ?
ਬਿਲਕੁਲ, ਬੱਚਿਆਂ ਤੇ ਵੀ ਇੰਪੈਕਟ ਪੈਂਦਾ ਹੈ।
ਪੇਰੈਂਟਸ ਡਰ ਗਏ ਸੀਗੇ, ਠੀਕ ਹੈ? ਤੁਸੀਂ ਮੇਰੇ ਸਹੁਰਾ ਸਾਹਿਬ ਨੂੰ, ਮੈਂ ਐਲੀਗੇਸ਼ਨ ਨਹੀਂ ਲਗਾਉਂਗੀ ਕਿ ਉਹਨਾਂ ਨੇ ਗਲਤ ਕਹਿਤਾ, ਕਿਉਂਕਿ ਮੈਂ ਆਪਣੇ ਸਹੁਰਾ ਸਾਹਿਬ ਦੀ ਵੀ ਬਹੁਤ ਇੱਜ਼ਤ ਕਰਦੀ ਹਾਂ। ਮੈਂ ਉੱਦਾਂ ਦੀ ਔਰਤ ਨਹੀਂ ਆ ਜੋ ਆਪਣੇ ਸਸੁਰਾਲ ਨੂੰ ਨੰਗਾ ਕਰਕੇ ਅੱਗੇ ਵਧਾਂ, ਠੀਕ ਹੈ? ਮੇਰਾ ਸਸੁਰਾਲ ਮੈਂ ਸਿੱਖਾਂ ਦਾ ਹੈ, ਮੈਂ ਮਾਣ ਆ, ਮੈਂ ਸਿੱਖਾਂ ਦੀ ਧੀ ਆ, ਠੀਕ ਹੈ? ਮੈਂ ਆਪਣੇ ਸਹੁਰਾ ਸਾਹਿਬ ਨਾਲ, ਮੇਰੀ ਨਨਾਣ, ਮੇਰੇ ਦੇਰ ਮੈਨੂੰ ਸਾਰੇ ਪਿਆਰ ਕਰਦੇ, ਔਰ ਜਿਸ ਦਿਨ ਉਹਨਾਂ ਨੇ ਤੇਰਾ ਗਾਟਾ ਫੜਨਾ ਨਾ, ਅਸੀਂ ਡਰ ਗਏ ਸੀਗੇ, ਠੀਕ ਹੈ? ਮੇਰੀ ਫੈਮਿਲੀ ਸਰ ਡਰ ਗਈ ਸੀਗੀ, ਵੀਰ ਜੀ ਡਰ ਗਈ ਸੀ। ਪਹਿਲੀ ਵਾਰੀ ਜੇਲ੍ਹ ਗਈ ਸੀ ਨਾ ਉਹ, ਇਹ ਅੰਕੁਰ ਨਰੂਲਾ ਨੇ ਉਹਨਾਂ ਦੀ ਬਾਈਟਾਂ ਲੈ ਕੇ ਨਾ ਪੂਰੇ ਫੈਲਾਇਆ ਵਨੀਤ ਕੌਰ ਦੀ। ਔਰ ਜਦੋਂ ਬੰਦਾ ਜੇਲ੍ਹ 'ਚ ਹੀ ਚਲ ਜਾਂਦਾ ਤੇ ਉਹ ਕਹਿ ਹੀ ਦਿੰਦੇ, ਹਾਂਜੀ ਸਾਡੀ ਕੁੜੀ ਤੋਂ ਇੱਦਾਂ ਹੋ ਗਿਆ, ਉਹ ਗਲਤ ਸੀ, ਬਦਚਲਨ ਸੀ, ਕਹਿ ਹੀ ਦਿੰਦੇ ਆ। ਇਹਨਾਂ ਨੇ ਪੂਰਾ ਫੁੱਲ ਫਾਇਦਾ ਚੁੱਕਿਆ ਮੈਨੂੰ ਕੈਰੈਕਟਰਲੈਸ ਘੋਸ਼ਿਤ ਕਰਨ ਵਾਸਤੇ, ਪਰ ਅਸਲੀਅਤ ਦੇਖ ਲਓ ਭਾਜੀ, ਆ ਗਈ ਨਾ ਅਸਲੀਅਤ ਸਾਹਮਣੇ, ਠੀਕ ਹੈ ਨਾ?
ਸੋ ਜਿਵੇਂ ਇਹ ਜ਼ਿਕਰ ਕੀਤਾ ਇਹਦੇ ਵਿੱਚ ਤੁਸੀਂ ਇੱਕ ਰਾਜਦੀਪ ਕੌਰ ਦਾ ਜ਼ਿਕਰ ਕੀਤਾ, ਕੁਝ ਹਿੰਦੂ ਪਰਿਵਾਰ ਦੀਆਂ ਕੁੜੀਆਂ ਵੀ ਹੈਗੀਆਂ ਨੇ, ਇਹਨਾਂ ਨੂੰ ਕਨਵਰਟ ਕੀਤਾ ਗਿਆ ਉਸ ਧਰਮ ਦੇ ਵਿੱਚ।
ਬਿਲਕੁਲ, ਆਹ ਦੇਖੋ ਇਹਨਾਂ ਨੇ ਐਡਰੈਸ ਕਿਉਂ ਦਿੱਤਾ?
ਪਰ ਇਹ ਚੀਜ਼ਾਂ ਕਿਉਂ ਕਿੱਦਾਂ ਕਰ ਲੈਂਦੇ ਨੇ? ਕਿਉਂਕਿ ਹੁਣ ਜੇਕਰ ਮੈਨੂੰ ਕੋਈ ਕਹੇਗਾ ਕਿ ਹਾਂ ਵੀ ਤੂੰ ਮੇਰੇ ਧਰਮ 'ਚ ਆ, ਮੈਂ ਕਿੱਦਾਂ ਚੱਲ ਜਾਊਂਗਾ? ਇਹ ਚੀਜ਼ਾਂ ਕਿਵੇਂ ਹੋ ਜਾਂਦੀਆਂ, ਕਿਵੇਂ ਪੋਸੀਬਲ ਨੇ?
ਪੁਲਿਸ ਨੇ ਸਾਫ਼-ਸਾਫ਼ ਇੱਥੇ ਦੱਸਿਆ ਹੈ, ਠੀਕ ਹੈ? ਆ ਦੇਖੋ ਲਿਖ ਕੇ ਦੱਸਿਆ ਹੈ ਕਿਆ ਕਿ ਗੌਰਵ ਮਸੀਹ ਜਿਹੜਾ ਹੈਗਾ, ਪੁਲਿਸ ਨੇ ਦੱਸਿਆ ਹੈ ਗੌਰਵ ਮਸੀਹ, ਵਿੱਕੀ ਗੋਲਡ, ਲੂਕਸ ਮਸੀਹ, ਠੀਕ ਹੈ, ਤੇ ਕੀ ਕਹਿੰਦੇ ਰਾਜਦੀਪ ਕੌਰ, ਠੀਕ ਹੈ, ਤੇ ਆ ਜਿਹੜੀ ਹੈਗੀ ਆ ਕੁੜੀ ਸੋਨੀਆ ਤੇ ਪਰਵੇਸ਼ ਕੁਮਾਰੀ, ਇਹਨਾਂ ਨੇ ਪਰਵੇਸ਼ ਕੁਮਾਰੀ ਤੋਂ ਹੋਰ ਸੋਨੀਆ ਤੋਂ ਤੇ ਰਾਜਦੀਪ ਕੌਰ ਤੋਂ ਜਿਹੜਾ ਗੌਰਵ ਮਸੀਹ ਉਹਨੇ ਜ਼ੋਰ ਪਵਾ ਕੇ ਇਹ ਕੰਮ ਕੀਤਾ, ਸਾਜ਼ਿਸ਼ ਰਚੀ ਵਨੀਤ ਕੌਰ।
ਪੁਲਿਸ ਦੀ ਰਿਪੋਰਟ ਕਹਿੰਦੀ ਹੈ ਕੋਈ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ?
ਹਾਂਜੀ, ਇਹ ਪੁਲਿਸ ਦੀ ਓਰੀਜਨਲ ਰਿਪੋਰਟ ਹੈ ਭਾਜੀ। ਸਰ ਇਹਨਾਂ ਨੂੰ ਪਤਾ ਸੀਗਾ ਵਨੀਤ ਕੌਰ ਕੋਈ ਇੰਨੇ ਪੈਸੇ ਨਹੀਂ ਹੈ ਨਾ, ਇਹਨਾਂ ਨੂੰ ਪਤਾ ਹੈ। ਹੁਣ ਇਹ ਤਾਂ ਇੱਕ ਜਿਹੜੀ ਮੇਰੀ ਚੰਡੀਗੜ੍ਹ ਕਾਨਫਰੰਸ ਹੋਈ ਨਾ, ਹੁਣ ਇਹ ਡਰ ਗਏ। ਕੱਲ੍ਹ ਇਹਨਾਂ ਨੇ ਮੇਰੇ ਉੱਪਰ ਕਾਨਫਰੰਸ ਕੀ ਚਲਾਈ ਆ ਕਮਿਸ਼ਨਰ ਦਫ਼ਤਰ ਦੇ ਬਾਹਰ ਖੜੇ ਹੋ ਕੇ, ਓਏ ਅੰਕੁਰ ਨਰੂਲਾ ਤੂੰ ਮੈਨੂੰ ਸਿੱਧੀ ਇੱਕ ਗੱਲ ਦੱਸ, ਤੂੰ ਇਸ RTI report ਦੇ ਬਾਰੇ ਕੁਝ ਕਿਉਂ ਨਹੀਂ ਬੋਲਿਆ?
ਬਿਲਕੁਲ।
ਮੈਂ ਤੇਜ਼ਾਬ ਸੁੱਟਿਆ ਸੀ, ਗੌਰਵ ਮਸੀਹ ਨੇ ਕੰਪਲੇਨ ਦਿੱਤੀ ਸੀਗੀ, ਠੀਕ ਹੈ, ਗੌਰਵ ਮਸੀਹ ਨੇ ਕੰਪਲੇਨ ਦਿੱਤੀ ਸੀਗੀ, ਵਿੱਕੀ ਗੋਲਡ ਨੇ ਕੰਪਲੇਨ ਦਿੱਤੀ ਸੀ, ਲੂਕਸ ਮਸੀਹ ਨੇ ਦਿੱਤੀ ਸੀ, ਰਾਜਦੀਪ ਕੌਰ ਨੇ ਕੰਮ ਕੀਤਾ, ਪਰਵੇਸ਼ ਕੁਮਾਰੀ ਤੋਂ ਤੁਸੀਂ ਇਹ ਕੰਮ ਕਰਵਾਇਆ, ਸੋਨੀਆ ਤੋਂ ਇਹ ਕੰਮ ਕਰਵਾਇਆ, ਉਹਦੀ ਗੱਲ ਕਿਉਂ ਨਹੀਂ ਚੱਕੀ? ਕੈਰੈਕਟਰ 'ਚ ਉਂਗਲੀਆਂ ਬਹੁਤ ਦਿਖਾਈਆਂ ਤੁਸੀਂ। ਜੇ ਮੇਰੇ ਨਾਲ ਵੀਰ ਭਰਾ ਕੋਈ ਖੜਾ ਹੋ ਜਾਂਦਾ, ਤੂੰ ਸੁੱਤੀ ਆ, ਉਹ ਸਾਰੇ ਐਜੂਕੇਟਡ ਆ, ਅਨਪੜ੍ਹ ਨਹੀਂ ਤੇਰੀਆਂ ਬੀਬੀਆਂ ਜਿਹੜੀਆਂ ਘੁੰਮਦੀਆਂ, ਉੱਦਾਂ ਦੀ ਨਹੀਂ ਆ ਜਿਹੜੀਆਂ ਤੂੰ ਲੈ ਕੇ ਘੁੰਮਦਾ ਨਾ, ਉਹ ਸਿਰ ਨਹੀਂ ਆ, ਉੱਦਾਂ ਦਾ ਮੇਰਾ ਸਿਰ ਨਹੀਂ ਹਿਲਦਾ। I am literate person, educated person and above all I am a Sikh girl. ਮੈਂ ਸਿੰਘਣੀ ਆ, ਸਿੰਘਣੀ, ਬੰਦ ਬੰਦ ਕਟਵਾ ਹੁਣ, ਪਰ ਫਿਰ ਵੀ ਨਾ ਸਿੱਖਾਂ ਨੂੰ ਦਿਖੂਗਾ ਕਿ ਇਹ ਬੱਚਾ ਸੱਚ ਬੋਲ ਰਿਹਾ।
ਹੁਣ ਸਿੱਖ ਜਥੇਬੰਦੀਆਂ ਵੀ ਹੈਗੀਆਂ ਨੇ, ਸੋ ਕਿੰਨੇ ਕੁ ਸਾਥ ਦੀ ਲੋੜ ਹਜੇ ਵੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ?
ਪੂਰੇ ਪੰਜਾਬ ਨੂੰ ਅਨੁਗ੍ਰਹਿ ਆ ਮੇਰਾ, ਹੱਥ ਬੰਨ੍ਹ ਕੇ ਬੇਨਤੀ ਆ, ਆਪਣੀਆਂ ਧੀਆਂ ਭੈਣਾਂ ਬਚਾ ਲਓ ਰਾਜਦੀਪ ਵਰਗੀਆਂ। ਮੈਨੂੰ ਪਤਾ ਰਾਜਦੀਪ ਤੇਰੇ ਉੱਪਰ ਤਰਸ ਆਉਣ ਦਾ, ਤੂੰ ਕੌਰ ਸੀ, ਮੈਂ ਵੀ ਕੌਰ ਸੀ, ਮੈਨੂੰ ਤੇਰੇ ਉੱਪਰ, ਤੈਨੂੰ ਪਤਾ ਜੇਲ੍ਹ ਕੀ ਹੁੰਦੀ ਆ? ਇਸ ਤੋਂ ਬਾਅਦ ਜਦੋਂ ਕਾਰਵਾਈ ਹੋਣੀ, ਤੂੰ ਸਿੱਧਾ ਜੇਲ੍ਹ 'ਚ ਜਾਣਾ ਹੈ। ਮੈਨੂੰ ਤਕਲੀਫ ਆ ਰਾਜਦੀਪ ਕੌਰ, ਮੈਂ ਨਹੀਂ ਚਾਹੁੰਦੀ ਕਿਸੇ ਦੀ ਧੀ ਭੈਣ ਭਾਜੀ ਜੇਲ੍ਹ 'ਚ ਜਾਵੇ। ਇਹਨਾਂ ਨੇ ਜੋ ਦਰਦ ਮੈਨੂੰ ਦਿੱਤਾ ਨਾ ਵੀਰੇ, ਮੈਂ ਨਹੀਂ ਚਾਹੁੰਦੀ। ਮੈਂ ਜਦੋਂ ਜੇਲ੍ਹ 'ਚ ਗਈ ਸੀ ਨਾ, ਕਿਸੇ ਨੇ ਮੈਨੂੰ ਕਾਰਡ 'ਚ ਪੈਸੇ ਨਹੀਂ ਪਾਉਣ ਵਾਲਾ ਸੀ, ਸੋ ਕਿ ਘਰ ਦਾ ਪਹਿਲਾ ਬੱਚਾ ਸੀ, ਕਦੇ ਅੱਜ ਤੱਕ ਕਦੇ ਜੇਲ੍ਹਾਂ, ਕਦੇ ਕੁਛ, ਪੜ੍ਹਿਆ ਲਿਖਿਆ, MBA, master in business administration, human resource ਕੀਤੀ ਹੋਈ ਬੱਚਾ, ਇੰਨੇ ਚੰਗੇ ਨੈਸ਼ਨਲ ਲੈਵਲ 'ਚ ਕੰਮ ਕਰਨ ਵਾਲਾ ਬੱਚਾ, ਇੰਨੀ ਅੱਜ ਤੱਕ ਕਿਸੇ ਤੋਂ ਮੈਂ ਪੈਸੇ ਫੜੇ ਹੋਣ ਤਾਂ ਕੋਈ ਇੱਥੇ ਲੈ ਲਓ ਕਿਸੇ ਤੋਂ ਸਟੇਟਮੈਂਟ, ਠੀਕ ਹੈ ਨਾ? ਇੰਨੇ ਅੱਛਾ ਪੜ੍ਹਿਆ ਲਿਖਿਆ ਬੱਚਾ, ਸਾਰੇ ਹੈਰਾਨ ਸੀਗੇ ਕਿ ਇਹ ਮੇਰੇ ਨਾਲ ਵਾਪਰਿਆ ਕਿੱਦਾਂ, ਪਰ ਹੁਣ ਨਹੀਂ ਭਾਜੀ, ਠੀਕ ਹੈ। ਮੈਨੂੰ ਤਰਸ ਆਉਂਦਾ ਇਸ ਰਾਜਦੀਪ ਕੌਰ ਦੀ ਕੁੜੀ, ਅੱਜ ਕੁੜੀ ਤੂੰ ਕੌਰ ਹੋ ਕੇ ਨਾ ਇੱਕ ਕੌਰ ਨੂੰ ਤੂੰ ਫਾਹਾ ਲਾਉਣ ਦੀ ਕੋਸ਼ਿਸ਼ ਕੀਤੀ, ਤੂੰ ਝੂਠਾ ਅੰਕੁਰ ਦੇ ਕਹਿਣ 'ਚ, ਤੂੰ ਗੌਰਵ ਮਸੀਹ ਦੇ ਕਹਿਣ 'ਚ, ਤੂੰ ਸੋਨੀਆ ਪਰਵੇਸ਼ ਇਹਨਾਂ ਦੇ ਕਹਿਣ 'ਚ, ਠੀਕ ਹੈ, ਵਿੱਕੀ ਗੋਲਡ ਦੇ ਕਹਿਣ 'ਚ ਤੂੰ ਆਪਣਾ ਜ਼ਮੀਰ ਵੇਚ ਦਿੱਤਾ। ਲਾਨਤ ਆ ਤੇਰੇ ਉੱਪਰ।
ਅਕਸਰ ਇੱਦਾਂ ਹੁੰਦਾ, ਜਦੋਂ ਕ੍ਰਿਮੀਨਲ ਰਿਕਾਰਡ ਬੰਦੇ ਤੇ ਬਣਦੇ ਆ ਤਾਂ ਇੱਕ ਸੁਸਾਇਟੀ ਦੇ ਵਿੱਚ ਬੜਾ ਮਾੜਾ ਇੰਪੈਕਟ ਪੈਂਦਾ। ਸੋ ਉਸ ਨੂੰ ਲੈ ਕੇ ਫਿਕਰ ਨਹੀਂ ਸੀਗੀ ਜਦੋਂ ਪਹਿਲੀ ਵਾਰ ਤੁਸੀਂ ਕਿਹਾ ਜੇਲ੍ਹ ਹੋਈ? ਸੁਸਾਇਟੀ ਦੇ ਵਿੱਚ ਲੱਖਾਂ ਇੰਪੈਕਟ ਪੈਂਦੇ ਨੇ, ਪਰਿਵਾਰ ਦੇ ਵਿੱਚ ਹੁੰਦੇ ਆ, ਕਈ ਚੀਜ਼ਾਂ ਮਨ ਦੇ ਵਿੱਚ ਆ ਜਾਂਦੀਆਂ, ਬੱਚਿਆਂ ਤੇ ਮਾੜਾ ਇੰਪੈਕਟ ਪੈ ਜਾਂਦਾ ਹੈ। ਜੇਕਰ ਤੁਸੀਂ ਉਹਨਾਂ ਦੀ ਗੱਲ ਕਰਾਂ, ਬੱਚਿਆਂ ਦੀ ਪਰਵਰਿਸ਼ ਤੇ ਬੜਾ ਫਰਕ ਪੈ ਜਾਂਦਾ ਮਾਂ ਨਾ ਹੋਣ ਤੇ।
ਹੁਣ ਤੁਸੀਂ ਹਾਲ ਫਿਲਹਾਲ 'ਚ ਇਸ ਚੀਜ਼ ਨੂੰ ਮੈਂ ਦੱਸਣਾ ਚਾਹੁੰਦੀ ਹਾਂ, ਆਪਣੇ ਹੀ ਇੱਕ ਕਾਰੇ ਦੇ ਨਾਲ ਦੱਸਣਾ ਚਾਹੁੰਦੀ ਹਾਂ। ਪਿੱਛੇ ਜੇ ਆ ਇੱਕ ਕੁੱਲੜ ਪੀਜ਼ਾ ਕਪਲ ਸੁਣਿਆ ਹੋਣਾ।
ਤੁਸੀਂ ਉਹ ਵੀ ਵਿਵਾਦ ਦੇ ਵਿੱਚ ਸੀ।
ਵਿਵਾਦ 'ਚ ਸੀ, ਕਿਉਂਕਿ ਇਹਨੂੰ ਸਪੋਰਟ ਪਤਾ ਕੌਣ ਕਰਨ ਦਿਆ ਸੀ? ਅੰਕੁਰ ਨਰੂਲਾ। ਅੰਕੁਰ ਨਰੂਲਾ ਪਹਿਲਾ ਸ਼ਖਸ ਸੀ ਜਿਹੜਾ ਕਹਿੰਦਾ ਸੀ ਮੈਨੂੰ ਪਰਮਾਤਮਾ ਦੀ ਆਤਮਾ ਦੱਸਦੀ ਆ ਕਿ ਇਹ ਬੰਦੇ ਨਾ, ਇਹਨਾਂ ਨੂੰ ਸਪੋਰਟ ਕਰੋ। ਠੀਕ ਹੈ ਭਾਜੀ, ਅੱਜ ਮੈਂ ਤੁਹਾਨੂੰ ਕਹਿੰਦੀ ਆ, ਉਹ ਆ ਕੱਲੀ ਕੁੜੀ ਬੈਠੀ ਸੀ ਡੀਸੀ ਆਫਿਸ ਦੇ ਬਾਹਰ ਕਿ ਅੰਕੁਰ ਨਰੂਲਾ ਆਪਣੀ ਅਸ਼ਲੀਲਤਾ ਬੰਦ ਕਰ। ਕੁੱਲੜ ਪੀਜ਼ਾ ਵਾਲੇ ਕਪਲ ਵਾਲੀ ਦੀ ਨਾ ਮਾਂ ਨੇ ਪਤਾ ਕੀ ਬਿਆਨ ਦਿੱਤਾ ਸੀਗਾ ਕਿ 70% ਆਦਮੀ ਤੀਵੀਂ ਇੱਦਾਂ ਦਾ ਹੀ ਕਰਦੇ ਆ। ਵੀਰ ਜੀ, ਮੈਂ ਤੁਹਾਨੂੰ ਵੀਡੀਓ ਦਿੰਦੀ ਆ, ਠੀਕ ਹੈ। ਮੈਂ ਕੱਲੀ ਕੁੜੀ ਰਾਤ ਨੂੰ ਬਹਿ ਗਈ ਸੀ ਡੀਸੀ ਆਫਿਸ ਦੇ ਬਾਹਰ ਕਿ ਇਹਨਾਂ ਦਾ ਆਹ ਚੀਜ਼ ਬੰਦ ਕਰੋ। ਪਤਾ ਭਾਜੀ, ਮੈਨੂੰ ਉੱਥੋਂ ਚੱਕ ਕੇ, ਤੁਹਾਨੂੰ ਪਤਾ ਮੈਨੂੰ ਕਿੰਨੀ ਬੇਰਹਿਮੀ ਦੇ ਨਾਲ ਮਾਰ ਕੁੱਟ ਕੇ, ਮੇਰੀ ਨਹੀਂ ਸੁਣ ਕੇ ਇਹਨਾਂ ਨੇ ਮੈਨੂੰ ਜੇਲਾਂ ਕਰਾਈਆਂ, ਪਰ ਮੈਂ ਡਰੀ ਨਹੀਂ। ਮੇਰਾ ਜਿਹੜਾ ਜੱਜ ਸਾਹਿਬ ਸੀਗੇ ਨਾ, ਉਹਨਾਂ ਦੀ ਹੁਣ ਉੱਥੋਂ ਦੀ ਚੇਂਜ ਹੋ ਗਈ, ਠੀਕ ਹੈ ਨਾ। ਜੱਜ ਸਾਹਿਬ ਸੀ, ਜਿਸ ਦਿਨ ਮੈਨੂੰ ਲੈ ਕੇ ਗਏ ਨਾ ਜੇਲ੍ਹ 'ਚ, ਜਾਣਾ ਪੈਂਦਾ ਸਰ, ਜਾਣ ਤੋਂ ਪਹਿਲਾਂ ਜੱਜ ਨੂੰ ਮਿਲਣਾ ਪੈਂਦਾ। ਜੱਜ ਪਲਵਿੰਦਰ ਸਰ ਨੂੰ ਮੈਂ ਅੱਜ ਵੀ ਸਤਿ ਸ੍ਰੀ ਅਕਾਲ ਦੇਖ ਕੇ ਉਹ ਵੀ ਮਾਣ ਕਰਦੇ ਹੋਣੇ ਕਿਤੇ, ਠੀਕ ਹੈ। ਉਹਨਾਂ ਨੇ ਪਤਾ ਮੈਨੂੰ ਕੀ ਕਿਹਾ ਸੀ? ਅੰਕੁਰ ਨਰੂਲਾ, ਤੂੰ ਜਿੰਨੇ ਆ ਨਾ 1 ਮਿੰਟ 'ਚ ਸਾਰੇ ਪੇਪਰ ਲੈ ਆ, ਠੀਕ ਹੈ, ਲੈ ਆ, ਕਿਉਂਕਿ ਸਾਨੂੰ ਵੀ ਪਤਾ ਇਹ ਕੁੜੀ ਨਾ ਸਹੀ ਆ।
ਠੀਕ ਹੈ ਭਾਜੀ, ਮੈਂ ਇੱਕ ਹਫ਼ਤੇ ਦੀ ਜੇਲ੍ਹ ਉੱਥੇ ਕੱਟ ਕੇ ਆਈ। ਕਿਹਦੇ ਲਈ? ਭੁੱਖ ਹੜਤਾਲ 'ਚ ਬੈਠੀ ਸੀ ਕਿ ਤੁਹਾਡਾ ਪੰਜਾਬ ਗੰਦਾ ਹੋ ਰਿਹਾ ਹੈ, ਠੀਕ ਹੈ। 70% ਆਦਮੀ ਤੀਵੀਂ ਇੱਦਾਂ ਦਾ ਹੀ ਕੰਮ ਨਹੀਂ ਕਰਦੇ। ਮੈਂ ਤਾਂ ਕਦੇ ਨਹੀਂ ਕੀਤਾ, ਮੇਰੇ ਪਤੀ ਨੇ ਨਹੀਂ ਕੀਤਾ, ਨਹੀਂ ਪਸੰਦ ਆਇਆ, ਠੀਕ ਹੈ ਮੈਨੂੰ ਨਹੀਂ ਮੇਰੇ ਪਤੀ ਨੇ ਇੱਦਾਂ ਮੇਰੀਆਂ ਵੀਡੀਓ ਬਣਾਈਆਂ। ਔਰ ਅੱਜ ਦੇਖੋ, ਅੱਜ ਸ਼ਰੇਆਮ ਇਹਦਾ ਰਿਜ਼ਲਟ ਕੀ ਹੋਇਆ? ਅੱਜ ਸ਼ਰੇਆਮ ਉੱਦਾਂ ਦੀ ਸਰਦਾਰਾਂ ਨੂੰ ਵੀ ਪੰਨਿਆ ਜਾਂਦਾ, ਠੀਕ ਹੈ, ਸਿੱਖਾਂ ਨੂੰ ਵੀ ਪੰਨਿਆ ਜਾਂਦਾ। ਮੈਂ ਤੁਹਾਨੂੰ ਵੀਡੀਓ ਕੱਢ ਕੇ ਦਿਖਾਉਂਦੀ ਹਾਂ, ਸਿੱਖ ਕੁੜੀਆਂ ਨੂੰ, ਮੁੰਡਿਆਂ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ। ਭਾਜੀ, ਕੀ ਹੋਇਆ? ਮੈਨੂੰ ਜੇਲ੍ਹ ਕਰਾ ਦਿੱਤੀ। ਮੈਂ ਗਰੀਬ ਸੀ ਨਾ, 2-2 ਹਜ਼ਾਰ ਜੋੜ ਕੇ ਕਾਨਫਰੰਸਾਂ ਕਰਦੀ ਸੀ ਨਾ, ਇਸ ਕਰਕੇ ਮੈਂ ਗਰੀਬ ਸੀ ਨਾ। ਔਰ ਮੈਨੂੰ ਆਤੰਕਵਾਦੀ ਦੱਸਦਾ ਤੂੰ। ਆ ਮੇਰੇ ਬੱਚੇ ਹੈ, ਠੀਕ ਹੈ, ਆਇਆ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਧੰਨਵਾਦ। ਸੋ ਬਿਲਕੁਲ ਕਹਿ ਲਈਏ ਕਿ ਅੱਜ ਪੰਜਾਬ ਦੀ ਇਸ ਭੈਣ ਨੂੰ ਲੋੜ ਹੈਗੀ ਹੈ, ਪੰਜਾਬੀਆਂ ਦੀ ਲੋੜ ਹੈਗੀ ਹੈ। ਜਿਸ ਤਰੀਕੇ ਨਾਲ ਕਹਿ ਲਈਏ ਕਿ 3 ਸਾਲ ਤੋਂ ਲੜਾਈ ਲੜੀ ਜਾ ਰਹੀ ਆ ਅੰਕੁਰ ਨਰੂਲਾ ਦੇ ਖਿਲਾਫ, ਜੋ ਐਵੀਡੈਂਸ ਇਸ ਭੈਣ ਨੇ ਇਕੱਠੇ ਕੀਤੇ ਆ, ਅੱਜ ਸਿੱਖ ਜਥੇਬੰਦੀਆਂ ਵੀ ਇਸ ਭੈਣ ਦੇ ਹੱਕ ਦੇ ਵਿੱਚ ਹੈਗੀਆਂ ਨੇ। ਬਾਬਾ ਮੇਜਰ ਸਿੰਘ ਹੋ ਗਏ, ਬਾਬਾ ਉਦਾਸੀ ਜੀ ਹੋ ਗਏ, ਅੱਜ ਭੈਣ ਉਹਨਾਂ ਦੇ ਹੱਕ ਦੇ ਵਿੱਚ ਖੜੇ ਨੇ। ਸੋ ਹੋਰ ਪੰਜਾਬੀਆਂ ਦੇ ਸਾਥ ਦੀ ਲੋੜ ਹੈਗੀ ਆ। ਜੇਕਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ, ਜੋ ਇਸ ਦੇ ਵਿੱਚ ਗਲਤ ਠਹਿਰਾਉਂਦਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਧੱਕਾ ਨਾ ਕਿਸੇ ਨਾਲ ਕੀਤਾ ਜਾਵੇ। ਇਨਸਾਫ ਦੀ ਜਿਹੜੀ ਮੰਗ ਆ ਉਹ ਇਸ ਭੈਣ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਸਾਰੀ ਉਮਰ ਇੱਕ ਇਨਸਾਫ ਹੀ ਜਿਹੜਾ ਆ ਉਹ ਬੰਦੇ ਨੂੰ ਤਰਸਦਾ ਰਹਿੰਦਾ ਹੈ ਕਿ ਇਨਸਾਫ ਕਦੋਂ ਮਿਲੇਗਾ। ਸੋ ਅੱਜ ਕਹਿ ਲਈਏ ਕਿ ਪੰਜਾਬੀ ਹੋਏ ਭੈਣ ਇਨਸਾਫ ਦੀ ਮੰਗ ਕਰ ਰਹੀ ਹੈਗੀ, ਇਹਦੇ ਨਾਲ ਖਲੋਈਏ ਤੇ ਆਪਣਾ ਵਚਨਬੱਧ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਇਸ ਦਾ ਸਾਥ ਦਈਏ। ਮੈਨੂੰ ਦਿਓ ਇਜਾਜ਼ਤ, scroll Punjab ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।